ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਤੇ ਲੋ ਬਾਈ ਸਾਰਿਆਂ ਨੂੰ ਬਾਈ ਲੋਹੜੀ ਦੀਆਂ
ਲੱਖ ਲੱਖ ਮੁਬਾਰਕਾਂ ਭਾਈ। ਪਾਈਏ ਤਾਂ ਭਾਈ ਦਿਲ ਹੁਣ।
ਹਾਂ ਚਾਚੇ,
ਅੱਛਾ, ਗਾਂ ਕੀ ਜਾ ਹੁੰਦਾ ਨਾ।
ਕਹਿਣਾ ਹੁਣ ਦੱਸ ਦਿੱਤਾ ਮੈਂ ਕਿਆ ਕਹਿਣਾ ਹੈ।
ਹਾਂ,
ਕਹਿੰਦੇ ਕੋ ਈਸਰ ਆਏ ਦਲਿੱਦਰ ਜਾਏ, ਈਸਰ ਆਏ ਦਲਿੱਦਰ ਜਾਏ, ਈਸਰ ਆਏ ਦਲਿੱਦਰ ਜਾਏ, ਦਲਿੱਦਰ
ਈਸਰ ਆਏ ਦਲਿੱਦਰ ਜਾਏ। ਚੱਲ
ਇਸਰ ਦੀ ਜੜ, ਇਸਰ ਦੀ ਜੜ,
ਦੀ ਜੜ ਮਾਰੀ ਜਾਏ, ਦਲਿੱਦਰ ਦੀ ਜੜ ਮਾਰੀ ਜਾਏ। ਸੁੱਖ ਦੀ ਆਵੇ ਭਾਈ ਗਾਹਾਂ ਨੂੰ
ਹੂੰ
ਇਸਰ ਦੀ ਜੜ ਉਹ ਤੋਂ ਹੁੰਦਾ ਕੁਝ ਹੋਰ ਉਹ ਤੋਂ।
ਦੇਸਾਂ ਪਰਦੇਸਾਂ ਸਾਰਿਆਂ ਨੂੰ।
ਹੈਂ,
ਇਸਰ ਦੀ ਜੜ ਕਿਆ ਹੁੰਦਾ ਚ?
ਹੈ
ਹਾਂ ਹਾਂ।
ਈਸਰ ਦੀ ਜੜ ਚੁੱਲ੍ਹੇ ਪਾਏ।
ਹਾਂ ਜੁੱਲੇ ਭਾਈ
ਹੂੰ
ਅੱਛਾ,
ਅੱਗ 'ਚ ਪਾਏ ਵੀ
ਹੂੰ
ਹੂੰ
ਚੜ੍ਹਦੀ ਕਲਾ ਰੱਖੇ ਬਾਈ ਮਹਾਰਾਜ ਸਾਰਿਆਂ
ਚਲੋ ਭਾਈ,
ਹੂੰ
ਨੂੰ, ਜਿਹੜੇ ਆਪਣੇ ਬਾਹਰ ਬੈਠੇ ਵੀ
ਇਸਰ ਨੂੰ ਭੇਜਿਓ ਭਾਈ,
ਈਸਰ ਆਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ 'ਚ ਪਾਵੇ।
ਇੱਧਰ ਨੂੰ ਜਾਣ ਦਿਓ। ਹਾਂ, ਬਾਕੀ ਮੁਬਾਰਕ, ਬਾਕੀ ਮੁਬਾਰਕਾਂ ਸਾਰਿਆਂ ਨੂੰ ਭਾਈ।
ਈਸਰ ਆਏ ਦਲਿੱਦਰ ਜਾਏ।
ਸਭ ਨੂੰ ਸਾਲ ਭਾਈ ਹੁਣ ਪਾਏ ਜਾ ਭਾਈ ਲੋਹੜੀ ਪਈ ਸਾਲ ਬਾਅਦ ਹੁਣ ਹੈ ਕਿ ਨਹੀਂ?
ਹੂੰ ਹੂੰ ਹੋਰ ਹੋਰ
ਸੁੱਖ ਦੀ ਆਵੇ ਸਭ ਨੂੰ ਗਾਹਾਂ ਨੂੰ।
ਲੈ ਬਾਈ, ਮਿਲੋ ਜੀ ਸੁੱਖੇ ਨੂੰ, ਸਾਡਾ ਵੀਰ ਸੁੱਖਾ, ਵੀਰ ਸੁੱਖ ਵੀਰ ਐ ਪਤਾ ਨਹੀਂ ਕਿਤੇ।
ਚੱਲ ਚੱਲ ਭਰਾ,
ਹੂੰ ਇਹ ਮਾਲਾਂ ਦਾ ਉਹ ਆਇਆ ਆਲ ਰਾਊਂਡਰ, ਇੱਕੋ ਮਿਸਤਰੀ ਆ ਬਸ ਮਾਲਾਂ ਕੋਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਪਤਾ ਨਹੀਂ ਲੱਗਿਆ, ਠੰਡ ਬਹੁਤ ਅੱਜ।
ਟਰੈਕਟਰ ਟਰੈਕਟਰ ਲੈ ਵੀ ਆ ਵੀ ਪਾਤਾ ਵੀ ਭਰਤ ਪਾਤਾ, ਹੁਣ ਇੱਥੇ ਵੀ ਪੈਣ ਲੱਗਿਆ
ਹੂੰ
ਚਾਚੇ ਰੇਤਾ ਭਰ ਕੇ ਲਿਆਈ
ਫਰਸ਼।
ਫਰਸ
ਆਹ ਫਰਸ਼ ਪਾਤਾ, ਦੇਖੋ ਜੀ, ਆਹ ਫਰਸ਼ ਪੈ ਗਿਆ, ਹੱਡੀ ਖੜ ਗਈ, ਇੱਟ ਖੜ ਗਿਆ, ਆ ਬਹੁਤ ਜਗ੍ਹਾ।
ਅਜੇ ਬਹੁਤ ਜਗ੍ਹਾ
ਟਰੈਕਟਰ ਤਾਂ ਲੱਗਦਾ ਵੀ ਹੁੰਦਾ ਨੀ ਉਹ ਜੇ ਗੱਡੀਆਂ ਦੇ ਐ ਐ ਪਿੱਛੇ ਪਿੱਛੇ ਕਰੇ ਦੌੜ ਜਾਂਦੇ ਮੂਹਰੇ ਨੂੰ, ਉਹ ਜਿਹਾ ਲੱਗਦਾ।
ਛੋਟਾ ਜਿਹਾ ਜਿਹੜਾ ਉੱਥੇ ਮਿਲਦਾ ਹੁੰਦਾ ਸਭਾ ਪਰ, ਜਿਹੜਾ ਸਭਾ ਪਰ ਸ਼ੈੱਡ ਸ਼ੈੱਡ ਮੂਹਰੇ ਦੇਖ ਲੈ, ਛੋਟਾ ਜਿਹਾ ਲੱਗਦਾ ਇਹ।
ਉਹ ਗੱਡੀ ਬੜੀ ਲੱਗਦੀ ਹੈ ਟਰੈਕਟਰ ਨਾਲੋਂ।
ਹੂੰ ਹੋਰ
ਬਾਈ ਕੀ ਬਈ ਬੀ ਆਈ ਪੀ ਨੰਬਰ ਆ, ਪੀ I R ਚਾਰ ਸੌ ਚੌਦਾਂ।
ਹੂੰ ਠੀਕ ਹੈ ਯਾਰ,
ਕੱਲਾ ਕਹਿੰਦਾ ਚੋਬਾ ਰੰਗ ਨੰਬਰ ਨੂੰ ਹੀ ਰੰਗ ਕਰਾਇਆ ਵੀ ਟਰੈਕਟਰ ਦੇਖਿਆ ਦੇਖਿਆ ਨੰਬਰ ਦੇਖਣਾ ਚਾਹੀਦਾ।
ਬਸ ਬਸ ਨੰਬਰ ਇਹ ਆ, ਨੰਬਰ ਨੰਬਰ ਅੱਖਾਂ 'ਚ ਪੈਣਾ ਚਾਹੀਦਾ, ਜੋ ਚੀਜ਼ ਹੈ ਉਹੀ ਅੱਖਾਂ 'ਚ ਪੈਣੀ ਚਾਹੀਦੀ।
ਬਾਕੀ ਆਹ ਦੇਖੋ ਬਲੌਗ ਬਣ ਕਿਵੇਂ ਕਿਵੇਂ ਖੜੀਆਂ ਸਾਰੀਆਂ ਲਾਈਨ 'ਚ।
ਹੂੰ
ਆਹ ਇਹਦੇ ਵੀ ਕਿਆ ਕਰੀ ਜਾਂਦੇ ਇਹ ਵੀ ਸਵੇਰ ਤੇ ਆ ਜਾਂਦੇ ਆ, ਰੱਖ ਕੇ ਫੋਨ ਜਾਂ ਮੂਹਰੇ ਕਿਆ ਕਰੀ ਜਾਂਦਾ ਇਹ ਦੇਖਦੇ ਨੇ, ਦੇਖਦੇ ਆ, ਦੇਖਦੇ ਕੱਲੀਆਂ।
ਵੀ ਕਿਤੇ ਬੰਦੇ ਹਾਂ, ਮੈਂ ਕਹਿੰਦਾ ਫਾਰਮ ਵਾਲਿਆਂ ਵਾਂਗੂ ਸੁੱਕੇ ਇੰਨੀ ਕੁ ਖੁੱਲੀ ਰੱਖ ਲਈਏ, ਫਾਰਮ ਵਾਲਿਆਂ ਵਾਂਗੂ
ਹੈ ਖੋਲੀ ਤੇ ਡੰਗਰਾਂ ਦੇ ਵਿੱਚ ਵੜ ਕੇ ਖਾਣੇ ਪਏ ਕਰਨ ਕੱਖ।
ਮੀਂਹ ਜ਼ਿਆਦਾ ਹੋ ਗਿਆ
ਨਾ ਤੇ ਲਵਾ ਦੇ ਫਿਰ ਤਿੰਨ ਚਾਰ ਦੇ ਇੰਨੇ ਕੁ ਫਰਕ ਪੈ ਜਾਣਾ। ਬਾਕੀ ਹੁਣ ਟਿੱਪਰ ਆਉਣਾ, ਉਹ ਗੇਰਨਾ ਆਪਾਂ ਨੇ ਅੰਦਰ, ਉਹ ਵੀ ਇਹੀ ਲੈਵਲ ਕੱਢਣਾ।
ਹਾਂ
ਹਜੇ ਦੋ ਚਾਰ ਦਿਨ ਬਾਹਰ ਅੰਦਰ ਮੈਸਾਂ ਖੜੂਗੀ ਉਹਦੇ ਉੱਪਰ, ਉਹ ਦਬੂ ਦਬੂਗਾ ਫਿਰ, ਨਹੀਂ ਦਬ ਜਾਣਾ ਮੈਸਾਂ ਵਾਲਾ ਦਬ ਜਾਂਦਾ। ਬਾਈ ਲੋਹੜੀ ਦਾ ਪ੍ਰੋਗਰਾਮ ਵੀ ਚੱਲ ਰਿਹਾ ਤੇ ਉੱਧਰ ਪਰਚੀ ਵੀ ਲੋਡ ਹੋ ਰਹੀ ਹੈ। ਚਾਚੇ ਹੋ ਗਈ ਹੋਣੀ ਆ।
ਬਾ ਬਾਈ ਇਹੀ ਕਿਹੜਾ ਗਿਆ ਇਹਦੇ ਗੱਗੇ ਰਾਈ ਹੋ ਗਈ ਹੋਣੀ ਐ।
ਤੇਰਾ ਸ਼ਾਸਤਰ ਕਿੱਥੇ ਗਿਆ?
ਸਾਸਤਰ ਤਾਂ ਇੱਥੇ ਬੱਚੇ ਨਾਲ ਫੂਕਦੀ ਸਾਲੇ ਨੂੰ।
ਆ ਪਿਆ ਆ
ਇਹਦੇ ਕਿਹਨੂੰ ਅੱਗ ਲੱਗਣ ਲੱਗੀ ਐ? ਇਹਨੂੰ ਕਿਹੜਾ ਅੱਗ ਲੱਗਣ ਲੱਗੀ ਲੋਹੇ ਦੇ ਨੂੰ?
ਇੱਥੇ ਫੜ ਆ ਉਹ ਨਾ ਹੋ ਜਵੇ ਐਂ ਦੇਖ ਲੈ ਵੀ ਲੋਜ ਗਰਮ ਵੀ ਹੋ ਜਾਣਾ ਇਹਨੇ।
ਹਾਂ ਉਹ ਨਾ ਹੋ ਜਵੇ ਡੰਡਿਆਂ ਜਿਹਾ ਚ। ਆ ਆ ਭਾਈ ਲੋਹੜੀ ਸਭ ਨੂੰ ਲੱਖ ਲੱਖ ਮੁਬਾਰਕਾਂ ਲੋਹੜੀ ਦੀਆਂ, ਗਾਹਾਂ ਨੂੰ ਸੁੱਖ ਦੀ ਆਵੇ ਸਾਰਿਆਂ ਨੂੰ, ਦੇਸਾਂ ਪ੍ਰਦੇਸਾਂ ਤੋਂ ਸਾਰਿਆਂ ਨੂੰ ਵਧਾਈਆਂ ਭਾਈ ਲੋਹੜੀ ਦੀਆਂ, ਸਭ ਨੂੰ ਸੁੱਖ ਦੀ ਆਵੇ ਗਾਹਾਂ ਨੂੰ ਫੇਰ, ਹੈ ਕਿ ਨਹੀਂ?
ਲੋਹੜੀ ਦੀਆਂ ਸਭ ਨੂੰ ਹੀ। ਬਿਲਕੁਲ ਜੀ। ਹੂੰ, ਹੋਰ ਕਿਆ।
ਤਿਉਹਾਰ ਦਾ ਸਾਲ ਦਾ ਤਿਉਹਾਰ ਹੈ ਇਹ।
ਹੂੰ, ਬਸ ਹੁਣ ਚਾਚਾ ਕਹਿੰਦੇ ਤਿਉਹਾਰ ਖਤਮ ਹੋ ਜਾਂਦੇ ਬਸ ਇਹਦੇ ਨਾਲ ਹਨਾ।
ਐ ਲੋਹੜੀ ਦੇ ਬਾਅਦ ਹੁਣ ਸਾਲ ਪਰ ਜਾ ਪਿਆ ਕੰਮ ਹੈ, ਸਾਲ ਪਰ ਜਾ ਪਿਆ ਹੁਣ ਕੰਮ।
ਹੂੰ, ਸਾਲ ਸਾਲ ਪਰ ਜਾ ਰਹੇ ਵੀ ਐਂਡ ਹੋ ਜਾਂਦੇ ਇਹਨਾਂ ਨਾਲ
ਹਾਂ, ਆਹ ਲੋਹੜੀ ਅਖੀਰਲਾ ਤਿਉਹਾਰ ਹੁੰਦਾ ਲੋਹੜੀ ਦਾ।
ਤਿਉਹਾਰ।
ਹਾਂ
ਹੂੰ
ਹੋਰ ਇੰਨੀ ਮਾਂ ਖਾਧੀ, ਉਹ ਵੀ ਹੁੰਦਾ ਨਾ।
ਹਾਂ, ਹੋਰ ਇੰਨੀ ਮਾਂ ਖਾਧੀ, ਹੁਣ ਮਾਂ ਖਾਉਂਗੇ ਕਿਆ, ਘਲਾੜੀਆਂ ਤਾਂ ਸਭ ਨੇ ਪੜਦੀਆਂ।
ਹੂੰ,
ਖੀਰ ਹੁੰਦੀ ਸੀ ਉਹ, ਖੀਰ
ਉਹ ਚੌਲ ਖੀਰ ਹੁੰਦੀ ਸੀ ਹਨਾ।
ਰਾਸ ਵਾਲੀ,
ਹੁੰਦੀ ਸੀ ਰਾਸ ਵਾਲੀ,
ਹਾਂ
ਰਾਸ ਵਾਲੀ।
ਹੁਣ ਅਗਲਾ ਦੁੱਧ ਵਾਲੀ ਉਹ ਬਣਾ ਲੈਂਦਾ।
ਹੂੰ,
ਚਲ ਬਣੇ ਵੀ ਮੈਂ ਖੀਰ ਤਾਂ
ਹਾਂ, ਹੁਣ ਘਲਾੜੀਆਂ ਹੈਗੀਆਂ ਕਿਤੇ ਕਿਤੇ, ਅਗਲਾ ਕਹਿੰਦਾ ਛੱਡ ਪਰਾਂ ਹੁਣ ਗਾਂ ਨੂੰ, ਹੁਣ ਉਹ
ਛੱਡ ਪਰੇ।
ਸਾਡੇ ਉਹਨਾਂ ਦੇ ਚੌਲ ਦੂਏ
ਵੀ ਦੂਈ ਉਹ ਬਣਾ ਲਿਆ, ਅੱਧੇ ਦੂਈ ਵੀ ਨਹੀਂ ਬਣਾਉਂਦੇ ਹੁਣ।
ਹਾਂ,
ਉਹ ਹੁਣ ਤਿਉਹਾਰ ਚਲੇ ਗਏ, ਪੁਰਾਣੇ ਬਜ਼ੁਰਗ ਬਣਾ ਕਰਦੇ ਹੁੰਦੇ ਤੇ ਪਹਿਲਾਂ ਹੁੰਦੇ ਤੇ, ਹੁਣ ਤਾਂ ਫਰਕ ਬਹੁਤ ਪਈ ਜਾਂਦਾ ਬਾਈ ਤਿਉਹਾਰਾਂ ਦਾ, ਹੈ ਕਿ ਨਹੀਂ?
ਤਿਉਹਾਰ ਤਾਂ ਪਹਿਲਾਂ ਹੁੰਦੇ ਤੇ ਹੁਣ ਕਿਆ ਯਾਰ। ਹੂੰ ਹਾਂ ਹੂੰ।
ਜਾਂ ਕਹਿੰਦੇ ਹੁੰਦੇ ਤੇ ਪੋਰ ਪੋਰ ਇੰਨੀ ਮਾਂ ਕੀ ਮਾਂ ਖਾਦੀ ਹੈ।
ਅੱਛਾ, ਪਹਿਲਾਂ ਪਹਿਲਾਂ ਕਿਹੜਾ ਪਹਿਲਾਂ ਕਿਹੜਾ ਪਹਿਲਾਂ ਕਿਹੜਾ ਪਹਿਲਾਂ ਕਿਹੜਾ ਮਨਾਉਂਦੇ ਹੁੰਦੇ ਤੁਸੀਂ? ਪਹਿਲਾਂ ਕਿਹੜਾ ਮਨਾਉਂਦੇ ਹੁੰਦੇ ਤੇ?
ਪਹਿਲਾਂ ਪਹਿਲਾਂ ਅਸੀਂ ਕੱਛਾਂ ਪਾ ਲੈਣੇ ਝੋਲੇ, ਪਹਿਲਾਂ ਲੋਹੜੀ ਮੰਗਣੀ, ਸਵੇਰੇ ਫਿਰ ਦੂਏ ਦਿਨ ਛੋਟੂ ਕੋਲ ਜਾਣਾ ਦਾਣੇ ਵੇਚਣ,
ਹਾਂ ਹਾਂ, ਪਹਿਲਾਂ ਮੰਗਣੀ। ਹਾਂ, ਛੋਟੂ ਕੋਲ। ਅੱਛਾ।
ਦੇ ਇਕੱਠੇ ਹੋਏ।
ਦਾਣੇ ਹੀ ਪਾਉਂਦੇ ਹੁੰਦੇ ਤੇ ਹੋਰ ਕਿਆ ਪਾਉਂਦੇ ਜਦ।
ਇੱਕ ਵਾਰ ਬਾਈ ਮੈਂ ਛਪਾ ਲੱਗੇ ਐ ਉਹ ਕਰਨ ਏਦਾਂ ਅਸੀਂ ਮੰਗੀ ਥੋੜੀ ਮੰਗੀ ਅਸੀਂ ਵੀ ਸੀ ਤੇ ਸਾਡੇ ਬਾਰਾਂ ਰੁਪਈਏ ਦੇ
ਹਾਂ ਹਾਂ,
ਹਾਂ
ਅੱਛਾ।
ਦਾਂ ਦੂਣੇ ਜੇ
ਹਾਂ,
ਹਾਂ,
ਹਾਂ ਬਾਰਾਂ ਰੁਪਏ ਬਣੇ ਉਦੋਂ
ਆਓ ਫਿਰ ਯਾਰ ਛੋਟੂ ਨੇ ਜਦ
ਜਾਂ ਤਾਂ ਤਾਂ ਬਹੁਤ ਆਹ, ਬਹੁਤ ਇਕੱਠੇ ਹੋ ਗਏ।
ਬਹੁਤ ਤੇ ਬਾਰਾਂ ਰੁਪਈਏ ਬਾਈ।
ਪਤਾ ਕਿਆ ਕਰਨਾ, ਉਹ ਜਦ ਰੇਕ ਦੇ ਘਰ ਦੇਖ ਧਾਨ ਵੀ ਹੁੰਦੇ ਤੇ ਕਣਕ ਵੀ ਹੁੰਦੀ ਸੀ, ਹੁੰਦੇ ਤਾਂ ਹੁਣ ਵੀ ਹੈ, ਇੱਕ ਮੱਕੀ ਨਹੀਂ ਹੁੰਦੀ ਹੁਣ ਰੇਕ ਦੇ ਘਰ,
ਹਾਂ
ਹਾਂ।
ਜਦ ਮੱਕੀ ਵੀ ਹੁੰਦੀ ਸੀ। ਹੁਣ ਜੀ ਕਿਸੇ ਨੇ ਮੱਕੀ ਪਾ ਦੇਣੀ ਝੋਲੇ 'ਚ, ਉਂਜਲਾ ਭਰ ਕੇ ਆਏ, ਉਂਜਲਾ ਐਂ ਦਿਖਾ ਬਾਈ ਹੁੰਦਾ ਤਾਂ ਐ ਐ ਕਰ ਲੈਣਾ, ਨਹੀਂ ਐ ਕਰੇ ਕਰਦੇ ਤੇ ਚਲਾਕ ਹੁੰਦੇ ਜ਼ਿਆਦਾ ਜ਼ਿਆਦਾ।
ਹੂੰ ਹਾਂ ਹੂੰ ਹਾਂ, ਹੁੰਦਾ ਆਏ ਹੁੰਦਾ, ਆਏ ਹੁੰਦਾ ਤਾ।
ਇਹ ਇੱਥੇ ਤੇ ਨਾ ਐ ਵੀ ਹੁੰਦਾ ਭਾ ਲੈਣਾ, ਇਹ ਇੱਥੇ ਐ ਕਰਕੇ ਐ ਮੁੱਠੀ ਕਰਕੇ ਐ ਪਾ ਦੇਣਾ ਹੈ।
ਹਾਂ, ਮੁੱਠੀ ਪਾਤੀ।
ਹਾਂ, ਇੱਕ ਝੋਲਾ ਭਰੇ ਕਰਦਾ ਤਾ ਢਾਈ ਤਿੰਨ ਕਿਲੋ ਦਾ।
ਅੱਛਾ, ਇਹ ਪਰੰਪਰਾ ਪੁਰਾਣੀ ਆ ਫਿਰ।
ਇਹ ਪੁਰਾਣੀ ਪਰੰਪਰਾ ਏ, ਸਮਝਿਆ?
ਅੱਛਾ, ਮੈਂ ਕਿਹਾ ਅੱਜ ਦੀ ਚੱਲੀ ਹੈ।
ਹਾਂ, ਉਹ ਨਾ ਫਿਰ ਬਜਾਏ ਦੁਕਾਨ ਪਰ ਵੇਚਣ ਜਾਣਾ,
ਹਾਂ
ਹੱਟੀ ਪਰ ਹੱਟੀਆਂ ਹੁੰਦੀਆਂ ਤੇ ਆਮ
ਹਾਂ
ਲਿਆ ਗੱਠੀਆਂ ਸਾਨੂੰ ਵੀ ਆ
ਦਾਣੇ ਲੈਂਦੇ ਹੁੰਦੇ ਤੇ ਜਦ ਉਹ
ਹਾਂ
ਹੋ ਗਾੜੀ ਗੱਠੀਆਂ ਕਿੱਥੇ
ਲਿਆਉਂਦਾ ਮੈਂ ਚੱਕ ਕੇ,
ਹੈ।
ਕੁਛ ਨੀ ਲੈ ਕੇ ਆਇਆ।
ਹੈਲੋ, ਉਹਦੇ ਬਾਅਦ ਹੁਣ ਮੇਰੀ ਤਾਂ ਗੱਲ ਸੁਣ ਲਓ।
ਹੂੰ
ਉਹ ਬਣਾ ਕੇ ਲਿਆਉਂਦਾ ਪਾਪਕੌਰਨ, ਉਹ ਰੱਖੇ ਹੋਏ ਲਿਆ ਕੇ।
ਆ ਉਹ ਬਣਾ ਲਿਆ, ਗੱਠੀਆਂ ਖਰਾਬ ਕਰਦੀਆਂ ਜ਼ਿਆਦਾ। ਇਹ ਜਾਣਾ ਛੋਟੂ ਵਾ, ਹੁੰਦੇ ਕਿੰਨੇ ਦਾਣੇ, ਦੋ ਦੋ ਤਿੰਨ ਤਿੰਨ ਕਿੱਲੋ।
ਹਾਂ
ਉਹ ਛੋਟੂ ਨੇ ਕਹਿਣਾ ਜਾਂ ਉਹਨੇ ਪੱਟਣ ਵਿੱਚ ਤੇ ਕੱਢਣੀ ਮੁੱਠੀ, ਪਿੱਛੇ ਸਾਲੀ ਮੱਕੀ ਨਿਕਲੇ ਆਉਣੀ, ਵਿੱਚ ਤੇ ਹੀ ਕਣਕ ਨਿਕਲੇ ਆਉਣੀ, ਵਿੱਚੇ ਧਾਨ ਨਿਕਲੇ ਆਉਣੇ।
ਹਾਂ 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 ਹਾਂ।
ਉਹਨੇ ਕਹਿਣਾ ਇਹ ਨਹੀਂ ਲੱਗਣੀ, ਜੇ ਪੰਜਾਹ ਪੈਸੇ ਲੱਗਦੀ ਕਹਿੰਦੇ ਦਸ ਪੈਸੇ ਲੱਗੂਗੀ ਇਹ।
ਅੱਛਾ,
ਦੜਾ ਤਾਂ ਹੋਊਗਾ, ਕਹਿੰਦਾ ਮੈਂ ਇਹਨੂੰ ਛਾਣੂਗਾ ਕਿਆ ਕਰੂੰਗਾ ਇਹਨੂੰ ਮੈਂ।
ਚੱਲ ਫਿਰ, ਚੱਲ ਲੈ ਲੈਂਦਾ ਤਾਂ ਉੱਤੇ ਹੀ ਬਹੁਤ ਆ।
ਡੈਡ ਵਾਲੇ ਡੈਡ ਵਾਲੇ ਡੈਡ ਵਾਲੇ ਲੈਂਦੇ ਤੇ ਫਿਰ ਉਹਨੂੰ ਉਹ ਤੇ ਲੈ ਲੈਂਦੇ ਤੇ ਅਗਲੇ ਸਾਰੇ ਸਵੇਰੇ ਨਿਆਣਿਆਂ ਦੇ ਝੋਲੇ ਚੱਕਣ ਚੱਲ ਛੋਟੂ ਦੀ ਹੱਟੀ ਵੇਚ ਕੇ ਪੈਸੇ ਲਿਆਈਏ।
ਅੱਛਾ। ਹਾਂ ਹਾਂ
ਆਹ ਕੰਮ ਤਾਂ ਹੁਣ ਕੰਮ ਹੋਇਆ ਵਾ ਹੋਰ। ਹੁਣ
ਹਾਂ,
ਹੁਣ ਤਾਂ ਪੈਸੇ ਵਾਲਾ ਕੰਮ ਆ, ਮੂੰਗਫਲੀ ਯਾਰ ਪੈਸੇ ਹੀ ਆ।
ਹੁਣ ਮੂੰਗਫਲੀ, ਹੁਣ ਦਾਣੇ ਕੋਈ ਨਹੀਂ ਪਾਉਂਦਾ, ਮੂੰਗਫਲੀ ਪੈਸੇ ਦਸ ਰੁਪਏ ਹਰੇਕ ਦੇ ਨਿਆਣੇ ਨੂੰ ਅਗਲਾ ਕੋਈ ਪੰਜ ਕੋਈ ਦਸ।
ਦਸ ਰੁਪਏ। ਹਾਂ ਹੁਣ ਹੁਣ ਹੁਣ
ਹੁਣ ਨਿਆਣੇ ਪਹਿਲੇ ਕਹਿੰਦੇ ਪੈਸੇ ਮੰਗਦੀ ਲੋਹੜੀ, ਹੁਣ ਦਾਣੇ ਨਹੀਂ ਮੰਗਦੀ ਹੈਗੀ।
ਹਾਂ ਹੁਣ ਹੁਣ ਰੁਪਈਏ ਰੁਪਈਆਂ ਵਾਲਾ ਕੰਮ ਵੀ ਨਹੀਂ ਆ, ਹੁਣ ਦਸ ਰੁਪਏ ਪਰ ਟੇਕਿਆ ਜਾ ਕੇ।
ਹੋ ਗਿਆ ਹੈਗਾ ਦਸ ਰੁਪਏ ਪਟੇਗਾ ਹੁਣ ਸਿੱਧਾ ਹੀ ਬਾਈ।
ਅੱਗੇ ਤਾਂ ਬਹੁਤ ਹੁੰਦਾ ਤਾ।
ਅੱਗੇ ਬਥੇਰਾ ਹੁੰਦਾ ਤਾ ਦਾਣੇ ਦੂਣੇ ਵਾਲਾ, ਹੁਣ ਨਹੀਂ ਹੈਗਾ ਦਾਣੇ ਵਾਲਾ।
ਤੁਹਾਡਾ ਮੁੰਡਾ ਬਣੂ ਆਏ ਵੀ ਜੇ ਤੁਹਾਡੀ ਉਖਲੀ ਚ ਕੰਚ ਮੁੰਡਾ ਬਣੂ ਸਰਪੰਚ।
ਹੂੰ ਹੂੰ
ਹਾਂ
ਅੱਗੇ ਉਖਲੀਆਂ ਵੀ ਤਾਂ ਹੁੰਦੀਆਂ ਨੇ ਘਰਾਂ 'ਚ।
ਹੂੰ
ਹਾਂ,
ਉਖਲੀ ਹੁੰਦੇ ਹੁਣ ਨਿਆਣੇ ਨੂੰ ਪੁੱਛ ਲਈ ਕਿਆ
ਹਾਂ
ਸਾਡੇ ਅੱਜ ਵੀ ਆ ਉਖਲੀ,
ਹੁੰਦੀ ਉਖਲੀ।
ਹਾਂ
ਹੈਗੀ ਆ
ਦਸਪਾਲ ਸਿੰਘ ਦੇਖੇ ਤੇਰੇ?
ਉਹ ਉਖਲੀ
ਆ ਮੂਰੇ ਗੇਟ ਦੇ
ਹਾਂ, ਉਖਲੀ ਉਹ
ਹੈਗੀਆਂ ਉਖਲੀਆਂ।
ਝੁੰਡੇ ਵਾਲੀ ਸਾਈਡ।
ਹਾਂ
ਉਹ ਸਾਰਾ ਘਰ ਦਾ ਕੂੜਾ ਉੱਥੇ ਹੁੰਦਾ ਉਖਲੀ ਇਕੱਠਾ
ਹਾਂ
ਉਹ ਬਾਈ ਹੁਣ ਤਾਂ
ਕਰਦੇ ਤੇ
ਉਖਲੀਆਂ ਹੁੰਦੀਆਂ ਹੁੰਦੀਆਂ
ਉਲਟ ਕੰਮ ਹੋ ਗਿਆ, ਉਖਲੀਆਂ ਵੀ ਗਈਆਂ।
ਹਾਂ ਹੂੰ
ਸਾਰਾ ਕੁਝ।
ਹੁਣ ਗਾਹਾਂ ਦੇ ਨਿਆਣੇ ਨੂੰ ਪੁੱਛ ਲਓ ਵੀ ਮੂੰਹ ਤੇਰਾ ਮੂਹਲਾ ਕਿਆ ਹੁੰਦਾ, ਮੂਹਲਾ ਤੁਹਾਨੂੰ ਵੀ ਨਹੀਂ ਪਤਾ ਹੋਣਾ, ਪਰ ਤੁਹਾਨੂੰ ਪਤਾ ਹੋਊਗਾ ਤੁਹਾਨੂੰ ਤਾਂ ਜਾਂ
ਸਾਨੂੰ। ਕਿ ਨਹੀਂ ਸਾਨੂੰ ਕਿਆ ਹੁੰਦਾ ਮੂੜ?
ਸਾਨੂੰ ਨਹੀਂ ਪਤਾ ਹੈ,
ਹੈ।
ਨਹੀਂ
ਪਤਾ ਨਹੀਂ ਹੈ।
ਮੂਲਾ
ਪਤਾ ਨਹੀਂ।
ਉਹ ਮੂਹਲਾ ਹੁੰਦਾ ਤਾਂ ਦਾਂ ਦੂਲ ਦਲਲੇ ਨੂੰ ਨਾ,
ਮੈਨੂੰ ਪਤਾ
ਅੱਛਾ ਹਾਂ, ਉਹ ਤਾਂ ਪਤਾ,
ਉਹ ਖੂੰਜੇ ਮੈਂ ਥੱਲੇ ਗੱਡੀ ਹੁੰਦੀ ਜਿਹੜੀ ਤੂੰ ਕਹਿੰਦਾ ਨਾ ਥੋੜੇ ਹੈਗੀ ਆ, ਮੈਂ ਕਹਿੰਦਾ ਜਿਹੜਾ ਉਹ
ਸਮਝ ਗਿਆ ਮੈਂ। ਹੈਗੀ ਆ,
ਹੈਗੀ ਇਹਨਾਂ ਦੇ।
ਹੈਗੀ ਆ, ਮੈਂ ਥੋੜੇ ਖੂੰਜੇ ਤੇ ਦੇਖੀ ਆ ਉਹ, ਉਹਦੇ 'ਚ ਮੂਹਲਾ ਚੱਲਦਾ ਹੁੰਦਾ ਤਾਂ ਦਾਲਾਂ ਦੂਲਾਂ ਜਿਹੜੀਆਂ ਭੰਨਣੀਆਂ ਆਹ ਇਹ ਸਾਰੇ ਉਹਦੇ ਨਾਲ ਹੁੰਦੀਆਂ ਤੀਆਂ ਮੂਹਲੇ ਨਾਲ।
ਆਹੋ ਉਹ ਹੈਗੀ। ਉਹ ਉਹ ਅਸੀਂ ਸਾਂਭੇ ਵੇ ਆ ਉਹ ਚਾਚੇ, ਅਸੀਂ ਨਿਸ਼ਾਨੀ ਸਾਂਭੀ ਬੈਠੇ ਸਾਰੇ ਅਸੀਂ।
ਹੂੰ
ਹੁਣ ਇਹਨਾਂ ਦੇ ਕੂੜਾ ਲੱਗੇ ਤੇ ਬਾਅਦ ਮੈਂ ਕੂੜੇ ਲੱਗ ਗਏ
ਹੁਣ ਤਾਂ ਸਾਲਾ ਗਾਹਾਂ ਨੂੰ ਮੂਹਲਾ ਦਾ ਇੱਕ ਪਾਸੇ ਰੇ ਸੋਟਾ ਵੀ ਖਤਮ ਹੋ ਗਿਆ।
ਅਗਲਾ ਕਹਿੰਦਾ ਉੱਥੇ ਪੈਰ ਮੂਚੂਗੇ ਇਹਨੂੰ ਪਰੋਂ ਪਰੇ।
ਅੱਗੇ ਸੋਟੇ ਸੋਟੇ ਵੀ ਤਕੜੇ ਹੁੰਦੇ ਸੀ ਅੱਗੇ।
ਉਹੀ ਗੱਲ ਹੈ। ਹਾਂ ਆ ਚੱਕੀਆਂ ਖਤਮ ਹੋ ਗਈਆਂ ਜਿਹੜੇ ਹੱਥ ਨਾਲ ਪੀਂਦੇ, ਸਭ ਕੁਝ ਖਤਮ ਹੋਈ ਜਾਂਦਾ ਗਾਹਾਂ ਗਾਹਾਂ।
ਲੋ ਬਾਈ ਹੱਸ ਵੀ ਕਿੱਕਣਾ
ਪਈ ਆਪਣੇ ਕੋਲ।
ਉਹ ਪਈ ਤਾਂ ਹੈਗੀ ਆ।
ਉਖਲੀ ਚ ਕੰਚ ਹੈ,
ਹਾਂ ਮੁੰਡਾ ਬਣੂ
ਹਾਂ
ਪੰਮਾ ਬਣੂ ਸਰਪੰਚ।
ਉਕਲੀ ਚ ਕੰਚ ਲੋੜੀ
ਸਾਡੀ ਲੋਹੜੀ ਮਨਾਓ।
ਲੋਹੜੀ ਜੀ ਲੋਹੜੀ, ਪੰਮਾ ਬਣੂ ਸਰਪੰਚ।
ਬਣਾ ਆ ਗਿਆ ਮਮਾ ਭਾਈ।
ਲੋਹੜੀ ਜੀ ਲੋਹੜੀ, ਕੱਟੇ ਦੀ ਪੂੰਛ ਮਰੋੜੀ।
ਉਖਲੀ ਚ ਕੰਚ, ਪੰਮਾ ਬਣੂ ਸਰਪੰਚ।
ਸਾਡੀ ਲੋਹੜੀ ਬਣਾਓ।
ਮੈਂ ਲੋਹੜੀ ਬਣਾ ਸਾਡੀ ਫਿਰ ਹੁਣ ਕੱਢ ਕੋ ਜੇਬਾਂ ਖਾਲੀ ਲੈ ਕੇ ਦੇਖ ਲੈ।
ਪੰਮੇ ਹੁਣ ਅਸੀਂ ਘੰਟਾ ਹੋ ਗਿਆ।
ਇਹਦਾ ਬਿੱਲ ਤੇ ਆਇਆ ਉਹਦਾ ਦੇਖਦਾ ਕਿ ਕਿਹੜਾ ਪੈਕ ਹੋਇਆ
ਉਹ ਦੇਖੋ
ਮਿਲ ਤੇ ਕਾਹਨੂੰ ਆਇਆ
ਵਾ।
ਆ ਲੈ ਫੜ, ਲੈ ਫੜ, ਲੈ ਜਾ।
ਔਰ ਕੁੱਤੀ ਵੜ
ਬੋਟੀ ਵਾਲੀ ਵੀ ਗਾ, ਬੋਟੀ ਤੁਹਾਡੀ ਸ਼ਕੀਨ ਪਤਾ ਨਹੀਂ ਲਾਉਂਦੀ ਪਾਊਡਰ ਤੇ ਕਰੀਬ। ਸਾਡੀ ਲੋਹੜੀ
ਹਾਂ ਹਾਂ ਚੱਲ, ਲੋਹੜੀ
ਲੈ ਵੀ ਵੀ
ਮਨਾਓ।
ਮਨਾਓ ਜੀ ਲੋਹੜੀ।
ਯਾਦ ਕਰੋ ਆਹ ਸ਼ਬਦ,
ਹੂੰ
ਹਾਂ
ਲੋਹੜੀ ਮੰਗ ਕੇ ਆਪਾਂ ਵੀ।
ਇਹੀ ਯਾਦ ਕਰੂਗਾ ਇਹ ਤਾਂ।
ਆਹ ਤਾਂ ਯਾਰ ਕਮਾਲ।
ਇੱਧਰ ਵੀ ਇੱਕ ਨਵਾਂ ਹੋਈ, ਇਹਦੇ ਵਾਸਤੇ ਵੀ ਕੋਈ ਛੱਡੋ ਰਾਗ।
ਹਾਂ
ਇਹਦੇ ਵਾਸਤੇ ਪੰਜ ਵਾਲਾ ਗਾ ਦੋ।
ਨਾ ਤੁਸੀਂ ਨਾ ਕੋਈ ਅਹੁਦਾ ਲਿਓ ਪਿੰਡ ਚੋਂ,
ਕਿਹੜਾ ਬੋਲ।
ਉਹ ਅਸੀਂ ਤਾਂ ਲੈ ਲੈ ਸਾਰੇ,
ਅਸੀਂ ਤਾਂ ਲੈ ਲਿਆ ਇੱਕ ਸਾਲ, ਹਾਰ
ਇਹ ਇਹ
ਅਸੀਂ ਸਾਰੇ ਉਹਦੇ ਲੈ
ਪਵਾ ਲਏ।
ਇਹ ਰਿਟਾਇਰ ਹੋਏ ਹੋਏ ਆ,
ਲੈ ਸਾਨੂੰ ਬਣਾਉਣਾ।
ਇਹ ਤਾਂ ਹੋਏ ਵੀ ਨਹੀਂ ਰਿਟਾਇਰ।
ਹੈ ਪੰਚ ਰਹਿ
ਰਿਟਾਇਰ ਆਦਮੀ
ਤੂੰ ਥੋੜੋ ਆ,
ਨਾ ਨਾ
ਚੁੱਕਿਆ ਚਾਚਾ।
ਯਾਰ,
ਇਹ ਤਾਂ ਰਿਹਾ ਹੀ ਨਹੀਂ।
ਇਹਦਾ ਬਾਈ ਇਹਨਾਂ ਸਾਂਭ ਲਈ ਕਰਬਾਦ ਵੀ।
ਇੱਕ ਵਾਰੀ ਘਰ ਪਾ ਗਈ ਬਸ। ਹਾਂ ਹੁਣ ਇੰਨੀ ਵਾਰੀ ਤਾਂ ਕਰ ਲਈ, ਦੋ ਵਾਰੀ ਕਾ ਬਹੁਤ ਵਾਰੀ ਸਾਂਭ ਲਈ।
ਦੋ ਵਾਰ ਸਾਂਭ ਲਈ, ਦੋ ਵਾਰ।
ਹੁਣ ਤੁਹਾਡੇ ਵੀ ਕੋਈ ਫਰਜ਼ ਆ ਪਿੰਡ ਪ੍ਰਤੀ ਕਿ ਨਹੀਂ ਹੈਗੇ?
ਹਾਂ ਥੋੜਾ ਫਰਜ਼ ਨਹੀਂ ਹੋਵੇ ਕੋਈ।
ਤੁਸੀਂ ਵੀ ਕੋਈ ਸਾਂਭੋ।
ਪੰਮੀ ਤੁਸੀਂ ਵੀ ਦਿਖਾਓ ਕਿੱਧਰ ਨੂੰ ਬਣਾਉਣੇ ਨਾਲੇ, ਹੋਰ ਨੁਕਸ ਕੱਢੀ ਜਾਂਦੇ ਤੁਸੀਂ। ਤੁਸੀਂ ਵੀ ਦਿਖਾਓ ਕਿੱਧਰ ਨੂੰ ਜਾਂਦਾ ਤੁਹਾਡਾ ਪਾਣੀ।
ਅਸੀਂ ਤਾਂ ਇੱਕ ਵਾਰੀ ਪੰਚ ਬਣ ਵੀ ਲਏ, ਤੁਸੀਂ ਦੱਸੋ ਬੋਲੇ ਕਦ ਬਣੇ ਆ।
ਹਾਂ ਦੂਏ
ਅਸੀਂ ਉਹ ਅਸੀਂ
ਅਸੀਂ ਕਦੇ ਨਹੀਂ ਬਣੇ।
ਵਾਲੇ, ਓਏ ਦੂਏ ਵਾਲੇ ਕਿਹੜੇ ਕਿਹੜੇ ਇਹ ਕਿੱਲਾ ਪਟਾਊ ਹੈ
ਅਸੀਂ ਬਣਾਏ ਆ ਕਿ ਇੰਨੇ ਬਣਾਤੇ ਸੀ ਯਾਰ,
ਇਹ ਬੜੇ ਬਣਾਉਣੇ ਵਾਲਾ ਜਾਏ
ਇਹ।
ਅਸੀਂ ਇੰਨੇ ਬਣਾਤੇ ਬੱਚੇ ਯਾਰ। ਕਿ
ਬਾਈ ਕੋਈ ਬਣਦਾ ਵੀ ਤਾਂ ਜੇ ਉਹਦੇ ਪਿੱਛੇ ਕੋਈ ਸਪੋਰਟ ਹੋਵੇ, ਅਸੀਂ ਉਹ ਸਪੋਰਟ ਆ।
ਅਸੀਂ ਵੀ ਮੈਂ ਤੁਹਾਨੂੰ ਬਣਾ ਚਾਚਾ ਬਾਈ, ਅੱਛਾ ਤੁਹਾਨੂੰ ਬਣਾਇਆ ਪਾਪਾ ਅੱਜ
ਹੈ ਭਾਈ ਬਾਈ ਤਾਂ ਬਹੁਤ ਵਾਰੀ ਪੰਚ ਮਾਰ ਲਏ,
ਫੇਰ
ਪੰਮੇ ਨੂੰ ਅਸੀਂ ਐਤਕੀ
ਅਸੀਂ ਤਾਂ ਬਹੁਤ ਵਾਰੀ ਮਾਰ ਲਏ।
ਚਾਚਾ ਮੰਨ ਲਿਆ, ਅਸੀਂ ਮੰਨ ਲਏ, ਬਰਾਬਰ
ਕਹਿੰਦੇ ਪੰਮਾ ਬਣਦਾ।
ਓਏ ਯਾਰ ਮੇਰੀ ਗੱਲ ਸੁਣ ਲੈ,
ਆ।
ਹਾਂ
ਬਾਦਲ ਮਰਦੇ ਤੱਕ ਤਾਂ ਤੱਕ ਬਣੀ ਗਿਆ, ਤੂੰ ਤੈਨੂੰ ਦੁਬਾਰਾ ਬਣਨ ਨੂੰ ਕਿਆ ਹੋਣ ਲੱਗਿਆ
ਬਾਦਲ ਥੋੜੀ ਆ ਫਿਰ ਉਹ,
ਹਾਲੇ ਨਹੀਂ ਬਣਨਾ ਹੈਗਾ।
ਦੱਸ?
ਨਾ ਉਹ ਬਾਦਲ ਨਾ ਉਹ ਸੁਖਬੀਰ ਬਾਦਲ ਉਧਰ,
ਉਹ ਵਿਚਾਰਾ ਜਾਂਦੀ ਵਾਰ ਵੀ ਹਾਰਿਆ, ਉਹ ਸਾਰੀ ਉਮਰ ਨਹੀਂ ਦਾ ਹਾਰਿਆ ਹੈਗਾ।
ਉਧਰ ਉਹ ਉਧਰ ਰੇਹ ਪਾਉਣ ਤੁਰਨੇ, ਉਹ ਉਧਰ ਰੇਹ ਨੂੰ ਜਾਣਾ, ਇਹਨਾਂ ਨੂੰ ਕਾਲੇ ਬਾਪੂ ਦਾ ਫੋਨ ਆ ਜਾਣਾ, ਉਹ ਆ ਜਾ ਪੰਚਾਇਤ ਅੱਜ ਨਹੀਂ ਆਈ ਮੈਂ ਆ ਜਾ
ਆਹੋ,
ਰਾਤ ਲੜਾਈ ਹੋ ਗਈ ਉਹਨਾਂ ਦੀ,
ਪੰਚਾਇਤ ਅੱਜ। ਹਾਂ ਰਾਤ ਲੜ ਪਏ।
ਉਹ ਰਾਤ ਲੜਾਈ।
ਉਹ ਲੀਡਰ ਤਾਂ ਉਹਦਾ ਛੱਡਣਾ ਨਹੀਂ ਚਾਹੁੰਦੇ, ਤੂੰ ਹੀ ਸਰਪੰਚੀ ਪੰਚੀ ਛੱਡੀ ਜਾਂਦਾ। ਉਹ ਤਾਂ ਕਹਿੰਦੇ ਸਾਨੂੰ ਚਾਹੇ ਸਾਰੀ ਉਮਰ ਮਿਲੀ ਜਾਵੇ,
ਹੁਣ ਹੈ ਨਹੀਂ ਕੁਛ।
ਉਹ ਨਾ ਇਹ ਹੈਗਾ ਬਾਦਲ, ਨਾ ਉਹ ਸੁਖਬੀਰ ਬਾਦਲ ਦਾ ਬਹੁਤ ਫਰਕ ਆ।
ਹਾਂ
ਬਣਾ ਦੇਣਾ ਆਪਾਂ ਨੇ ਹੌਲੀ ਹੌਲੀ, ਤਾਂ ਕਿਆ ਹੋ ਗਿਆ।
ਇਹ ਉਹੀ
ਬਾਲਣ ਪਿਆ ਬਹੁਤ ਪਿਆ।
ਮੇਰੀ ਗੱਲ ਸੁਣ ਲੈ, ਬੜਾ ਉਹਦਾ ਜਿਹੜਾ ਮਰਜ਼ੀ ਲੈ ਲੈ ਚੰਗਾ ਏ,
ਬਹੁਤ ਪਿਆ ਬਾਲਣ।
ਹਾਂ ਬਸ ਜੀ ਬਸ।
ਇੰਨੀਆਂ ਗਾਲਾਂ ਨਹੀਂ ਜਿੰਨੀਆਂ ਸਰਪੰਚੀ 'ਚ ਆ।
ਗੱਲ ਸਹੀ ਆ, ਗੱਲ ਪੱਕੀ ਆ।
ਬੜੇ ਆਉਦੇ ਪੰਮੇ,
ਪੰਮੇ ਤੇਰਾ ਕੈਂਸਲ ਆ ਹੁਣ।
ਉਹ ਇੰਨੀ ਤਾਂ ਭਗਵੰਤ ਮਾਨ ਨੂੰ ਨਹੀਂ ਪੈਣੀਆਂ ਜਿੰਨੀਆਂ ਸਾਲੀ ਸਰਪੰਚੀ 'ਚ ਪੈਂਦੀਆਂ।
ਆ ਸਹਿਮਤੀ ਆ ਬਾਈ ਮੈਂ ਤੇਰੇ ਨਾਲ।
ਬੜੇ ਆਉਦੇ ਚ ਬੰਦਾ ਖਾ ਵੀ ਲੈਂਦਾ, ਸਰਪੰਚੀ ਕੀ ਖਾਂਦਾ।
ਮੈਂ ਕਹਿੰਦਾ ਐਮਐਲਏ ਬਣ ਜੇ ਬੰਦਾ ਵਧੀਆ ਰਹੂੰਦਾ।
ਉਹ ਵਧੀਆ ਹੈ, ਕੋਈ ਗਾਲਾਂ ਨਹੀਂ, ਕੋਈ ਕੁਛ ਨਹੀਂ।
ਐਮਐਲਏ ਬਣ ਜਾ ਵਧੀਆ।
ਚੱਲ ਐਮਐਲਏ ਦੇ ਕੋਲ ਤਾਂ ਨਹੀਂ ਕੋਈ ਜਾਂਦਾ, ਦੂਰ ਤੇ ਹੀ ਬੋਲਦਾ।
ਹਾਂ
ਇੱਥੇ ਸਰਪੰਚ ਦੇ ਘਰਾਂ ਜਾ ਕੇ ਰੋਜ਼ ਹੀ ਹੋ ਜਾਂਦਾ, ਤੂੰ ਮਰ ਜਾ, ਤੂੰ ਆਏ ਹੋ ਜਾ।
ਉੱਧਰ ਦੀ ਹੈ, ਇੱਧਰ ਦੀ ਹੈ।
ਹਾਂ
ਆਈ ਨਹੀਂ ਦੇਖਣਾ ਵੀ ਸੱਚ ਕਿਹਾ ਉਹਨੇ, ਉਹ ਨਹੀਂ ਦੇਖਣਾ ਅਗਲੇ ਨੇ।
ਹਾਂ
ਹਾਂ
ਅਗਲੇ ਨੂੰ ਆਏ ਹੋ ਜਾਂਦਾ ਵੀ ਮੇਰੇ ਪੱਖ ਨਹੀਂ ਪੂਰੇ ਹੁੰਦੇ।
ਯਾਰ ਜਦ ਲੜਾਈ ਹੁੰਦੀ ਆ, ਇੱਕ ਦੀ ਗਲਤੀ ਹੁੰਦੀ ਆ, ਇੱਕ ਤਾਂ ਠੀਕ ਹੁੰਦਾ।
ਹੂੰ
ਜੇ ਬੰਦੇ ਨੇ ਉਧਰ ਦੀ ਕਹਿਤੀ ਤਾਂ ਦੂਏ ਨੇ ਕਹਿਣਾ ਇਹ ਤਾਂ ਕੁਛ ਨਹੀਂ ਹੈ।
ਅਗਲੇ ਨੇ ਕਹਿਣਾ ਇਹ ਤਾਂ ਪਹਿਲੇ ਗੂਗਲ ਬਾਬਾ ਤੇਰਾ ਸਰਪੰਚ ਬਣਾ ਕੇ ਕੁਝ ਹੋਰ ਕੱਟ ਲਿਆ।
ਹਾਂ
ਲੈ ਸੱਚ ਬੋਲੇ ਕੁਝ ਵੀ ਹੋਵੇ, ਜੇ ਸਾਵਾ
ਨਾ ਪੰਮਾ
ਨਹੀਂ
ਲੱਗਣੀ।
ਦੇਖੋ ਹੈ ਬੰਦਾ ਸੱਚਾ ਪੱਕਾ।
ਬਾਈ, ਸਾਡੇ ਨੂੰ ਪਿੰਡ ਨੂੰ ਜਿਹੜੀ ਲੋੜ ਆ ਪੰਮੇ ਵਰਗੇ ਦੀ ਲੋੜ ਆ।
ਹਾਂ ਨਹੀਂ ਪੰਮਾ ਸੱਚਾ ਪੱਕਾ, ਦੇਖ ਸਾਨੂੰ ਵੀ ਟੋਕਦਾ
ਕੋਰੀ ਕਰਾਰੀ ਗੱਲ ਕਹਿ ਦਿੰਦਾ ਪੰਮਾ।
ਤੁਸੀਂ ਹਾਰ ਪਾਉਣੇ ਚੰਗੀ ਤਰ੍ਹਾਂ।
ਪੰਮਾ। ਨਹੀਂ ਪੰਮਾ ਤੇਰੇ ਨਾਲ ਸਹਿਮਤੀ ਆ,
ਉਹ ਨਹੀਂ ਪਾਉਂਦੇ, ਤੇਰੇ ਨਾਲ ਖੜੇ ਆ ਯਾਰ,
ਪੰਮਾ ਸਾਨੂੰ ਵੀ ਟੋਕ ਦਿੰਦਾ ਆਪਣੇ ਗੱਲ
ਸਾਨੂੰ ਵੀ ਪੰਮਾ ਟੋਕਦਾ, ਸਾਡਾ ਇਹਦੀ ਇੰਨੀ ਆ, ਜੇ ਅਸੀਂ ਗਲਤ ਤਾਂ ਸਾਨੂੰ ਕਹਿ ਜਾਂਦਾ
ਤੇਰੇ ਨਾਲ ਖੜੇ ਆ, ਹਾਰ ਪਵਾਉਂਗਾ ਹੀ ਹੁਣ। ਉਹ ਹਾਰ ਨਹੀਂ ਪਾਉਣਾ, ਸਰਪੰਚੀ ਵਾਲਾ ਹਾਰ
ਉਦਣ ਪੰਮੇ ਨੇ
ਪੰਮੇ ਤੇਰਾ ਬਣਦਾ ਬਾਈ।
ਪਾਉਣਾ।
ਉਦਣ ਦੇਖ ਲੈ ਪੰਮੇ ਨੇ
ਆਹ ਕਰ ਦੇ ਉੱਪਰ ਨੂੰ ਕੰਮ ਦੀ ਕਰਮ ਜੀ।
ਮੈਂ ਨਵੀਂ ਕੋਠੀ ਪਾਈ ਮੂਰੇ ਐਡਾ ਬੋਰਡ ਸਰਪੰਚ ਲਿਖਿਆ ਵਾ ਹੋਵੇ।
ਲਾਈਟ ਬਲਦੀ ਹੋਵੇ, ਪੱਥਰ ਕੱਟ ਕੇ ਲੱਗਿਆ ਹੋਵੇ ਸਰਪੰਚ।
ਹਾਂ, ਪੱਥਰ ਚ ਲੈਟ।
ਆਹਾ ਇਹ ਬਸ ਹੋਰ ਕਿਆ।
ਹਿਰਮੀ ਪਰ ਹਿਰਮੀ ਪਰ ਕੋਠੀ ਹੋਵੇ।
ਉਹ ਐਡਾ ਪੰਪ ਤਾਂ ਜੱਗਾ ਬੌਸ ਨਹੀਂ ਕਰਦਾ ਜਿੱਡੇ ਪੰਪ ਇਹਨਾਂ ਨੇ ਕਰੇ ਪਏ ਆ ਮੈਕੋ ਵਾਲੇ।
ਓਏ ਉਹ ਪੰਮੇ ਬਾਫੇ ਫੱਟੇ ਪਰੇ ਨੌ ਰਹਿ ਜਾਣੇ, ਘਰ ਦੇ ਮੂਹਰੇ ਲਿਖ ਲਓ।
ਨਹੀਂ ਪੰਮੇ ਦਾ ਗਾਣਾ ਹਾਂ ਫੱਟੇ ਪਾ ਵੀ ਸਰਪੰਚੀ ਦੋ ਹਜ਼ਾਰ ਚੌਵੀ ਸਰਪੰਚੀ ਮੈਂ ਲਿਖਾ ਐਸ,
ਹਾਂ ਪੰਮੇ ਲਿਖ ਲਓ ਦੋ ਹਜ਼ਾਰ ਚੌਵੀ, ਹਾਂ ਦੋ ਹਜ਼ਾਰ ਉਨੱਤੀ ਤੱਕ। ਹਾਂ
ਅੱਛਾ ਅੱਛਾ।
ਉਹ ਮੈਂ ਐਸ ਲਿਖਾ ਐਸ।
ਨਾਲੇ ਫੱਟੇ 'ਤੇ ਲਿਖ, ਨਾਲੇ ਫੱਟੇ ਪਾਏ ਲਿਖੀ ਸਾਬਕਾ ਸਰਪੰਚ।
ਹੁਣ
ਅਤਰੀ ਆ ਗਿਰ ਗਈ ਆ ਦੇਖੀ।
ਸਾਡੀ ਲੋਹੜੀ ਮਨਾਓ।
ਐ ਸਾਲੇ ਕੋਟ ਕੋਟ ਭਜਾਈ ਬੰਮੇ ਤੇ ਅੱਗੇ ਤੇ ਚੰਗਿਆੜੇ ਤੇ ਜਦੇ ਸਾਲਾ ਗਲੀ ਕੱਢ
ਹਾਂ
ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ, ਜਿਹੜਾ ਸਾਲਾ ਬੂਟ ਜਲ ਗਿਆ ਪਰਸੋਂ।
ਦਿੰਦਾ ਇਹ।
ਚੱਲ
ਚਲੋ ਜੀ
ਇਹਦੇ ਚ ਬੂਟ ਐ ਕਰੀ ਜਾਂਦਾ ਮੂਹਰੇ ਨੂੰ ਜਲ ਲਈ ਐ। ਕਿਹੜਾ ਨਵਾਂ ਜਲ ਗਿਆ?
ਹੂੰ
ਵਧੀਆ
ਚੱਲ
ਚਾਦਰ ਜੀ ਲੱਗੀ ਵੀ ਉੱਪਰ ਲਫਾਫਾ ਜਿਹਾ, ਉਹ ਸਾਲਾ ਜਲੇ ਗਿਆ, ਜਲ ਗਿਆ ਉੱਪਰ ਕੋਲ।
ਤੇ ਸਿੱਟਦਾ ਹੋਣਾ ਹੁਣ ਭਈਏ ਨੂੰ ਦੇ ਦੀ ਕਿਸੇ ਨੂੰ।
ਦੋਏ
ਬਾਲਦੇ ਆ ਤੇ ਆਪਾਂ ਜਮੀ ਰਹਿ ਗਈ ਤੇਰੀ ਤਾਂ ਇਕੱਠੀ ਖਾ ਕੇ।
ਵਾਲੀ ਮੂੰਗਫਲੀ ਦਾ ਆਈ ਵੀ ਘੰਟ ਥਾਈ ਆ, ਮੂੰਗਫਲੀ ਖਿੱਲਾ ਘੰਟ ਥਾਈ ਆਈਆਂ ਪਈਆਂ।
ਜਾਬਾ ਤੋਂ ਜਾਬਾ ਤੋਂ ਲੈਣੀ ਮਾਰ ਮਾਰ ਕੇ।
ਹੁਣ ਕਹਿੰਦਾ ਫੂਕ ਮਾਰਦੇ, ਫੂਕ ਨਿਕਲਦੀ ਐ।
ਉਹ ਨਾ ਗੇਰਦੀ ਉੱਪਰੋਂ ਹੀ ਬੁੱਝਣੀ।
ਹੁਣ ਤਾਂ ਸੱਪ ਜਿਹੜਾ ਵੀਹ ਰੁਪਏ ਹੁੰਦਾ ਸੱਪ ਹੁੱਫ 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 ਹੁੰਦੀ ਬਸ।
ਉਸ ਲੱਗੀ ਭੈਣ ਚਾਚੇ ਤਾਂ ਨਹੀਂ ਬਾਲੇ ਨੂੰ ਅੱਗ ਲੱਗਦੀ।
ਉਹ ਵੀ ਪੈਣੀ ਓ ਹੈ ਉਹ ਵੀ।
ਦਰਿਆ ਦੇ ਕੰਢੇ ਬੈਠੇ ਗਏ, ਛੇਤੀ ਪੈਣ ਲੈਣੀ।
ਆ ਅੱਜ ਤਾਂ ਜਾਂ ਸੂਰਜ ਨੇ ਮਾੜਾ ਜਿਹਾ ਸੁਰਤ ਲਿਆਤੀ ਡੰਗਰਾਂ ਡੁੰਗਰਾਂ ਨੂੰ ਆਪਾਂ ਨੂੰ, ਹੈ ਨਾ ਕਿ ਨਹੀਂ?
ਹਾਂ,
ਧੁੱਪ ਸੋਹਣੀ ਨਿਕਲੀ ਅੱਜ।
ਹੂੰ
ਹੂੰ
ਚਾਹੀਦੀ ਯਾਰ, ਹੁਣ ਤਾਂ ਕਈ ਦਿਨ ਹੋ ਗਏ।
ਚਾਹੀਦੀ ਆ,
ਹਾਂ
ਚਾ ਮੱਧਮ ਜਿਹਾ ਨਿਕਲੇ, ਨਿਕਲਣੀ ਚਾਹੀਦੀ ਆ।
ਮੈਂ ਬਾ ਬਾਪੂ ਨਾਲ ਧੁੱਪ ਦਾ ਫਾਇਦਾ ਲੈ ਲਿਆ ਜਦੋਂ ਅਸੀਂ ਚਾਰ ਥੱਲੇ ਰੇ ਸਿੱਟੇ।
ਅਸਲੀ ਫਾਇਦਾ ਤੁਸੀਂ ਲੈ ਗਏ,
ਹੂੰ ਤੁਸੀਂ ਲੈ ਗਏ
ਲੈ ਗਏ ਜੀ, ਲੈ ਗਏ,
ਵਿਟਾਮਿਨ ਡੀ ਲੈ ਕੇ ਨਾਲੇ, ਵਿਟਾਮਿਨ ਡੀ ਲੈ ਕੇ ਨਾਲੇ।
ਹੈ।
ਆ
ਲੈ ਗਏ ਜੀ, ਲੈ ਗਏ। ਧੁੱਪ ਦਾ ਫਾਇਦਾ ਨਾਲ ਦੀ ਨਾਲ ਜਦੋਂ ਅਸੀਂ ਰੇਹ ਪਾ ਕੇ
ਹੂੰ
ਅੱਛਾ, ਉਹ ਨੈਣਾ ਜੂਰੀ ਕਹਿੰਦੇ ਲੋਕਾਂ ਨੂੰ ਵੀ ਇੰਪੈਕਟ ਹੈ ਨਹੀਂ,
ਹੂੰ, ਫਰਕ ਪਿਆ ਬਾਈ ਉਹਦਾ।
ਪੈ ਗਿਆ ਫਰਕ।
ਪਰ ਹੈਗਾ ਯਾਰ,
ਹਾਂ, ਫਰਕ ਬਹੁਤ
ਉਹੀ
ਬਹੁਤ
ਬਹੁਤ ਫਰਕ ਪਿਆ
ਆ, ਉੱਨੀ ਉੱਨੀ ਵਾਲਾ
ਫਰਕ ਆ ਬਾਈ।
ਬਾਈ ਉਹਦਾ।
ਹੀ ਆ ਉਹਦਾ ਰਿਜ਼ਲਟ, ਉੱਨੀ ਉੱਨੀ ਵਾਲਾ ਹੀ ਆ।
ਉਹ ਜਿਹੜੇ ਤੱਗੇ ਸਾਡੇ ਨੀਵੇਂ ਦੇ ਆ ਬਾਈ, ਬਰਾਬਰ ਕਰਤੀ ਉਹਨੇ।
ਬਰਾਬਰ ਕਰਤੀਆਂ ਦੇ ਲੈ ਸਾਰੀਆਂ ਸਪਰੇਆਂ।
ਆ ਫਿਰ ਉਹੀ ਆ ਨਾ, ਉੱਨੀ ਉੱਨੀ ਵਾਲਾ ਹੀ ਆ ਉਹਦੇ ਵਿੱਚ ਵੀ ਆ।
ਅੱਛਾ, ਕਾਇ ਦਿਨ ਹੋਏ ਕਰੇ ਨੂੰ? ਮੈਂ ਕਹਿੰਦਾ ਪੰਜ ਸੱਤ ਦਿਨ ਹੋਏ ਆ।
ਲੈ
ਹਾਂ,
ਉਧਰ ਸ਼ੈੱਡ ਪਾਇਆ ਏ।
ਪੰਜ ਦਿਨ ਹੋਏ, ਦਿਨ ਦੋ ਤਿੰਨ ਹੋਏ, ਦੋ ਦਿਨ
ਉਹ ਪੰਜ ਸੱਤ ਪੰਜ ਛੇ ਦਿਨ ਹੋਏ ਆ
ਤਿੰਨ ਦੇ ਚਾਰ ਦਿਨ ਹੋ ਗਏ ਹਲੇ।
ਬਸ। ਫਿਰ ਪੰਜ ਛੇ ਦਿਨ ਉਹੀ ਕਹਿੰਦਾ ਮੈਂ, ਇੱਕ ਅੱਧੇ ਦਿਨ ਦਾ ਗਿਆ, ਹੁਣ ਤਾਂ ਦਿਨ ਗਿਆ, ਹੁਣ ਤਾਂ
ਉਹ ਸਰੋਂ ਨੂੰ ਬਹੁਤ ਚੱਕਦਾ, ਸਰੋਂ ਕਰਕੇ ਦੇਖੀ।
ਹਾਂ, ਸਰੋਂ ਨੂੰ
ਹਨੇਰੇ ਹੋ ਗਿਆ ਸਮਝ ਲੈ। ਹੈ
ਸਰੋਂ ਨੂੰ ਬਹੁਤ ਚੱਕਦਾ।
ਤੇਰੀ ਜੀਰੀ ਨੂੰ ਕਿਆ ਦੱਸਿਆ ਪਤਾ ਉਹਨੇ ਉੱਥੇ ਦੇਖਿਆ।
ਆਹੋ, ਫਿਰ ਫਰਕ ਹੈ ਬਹੁਤ ਯਾਰ, ਕਹੀ ਜਾਂਦੇ ਬੰਦੇ ਉਹ ਨਹੀਂ ਇਹਨੇ ਕੰਨ ਲੈਣੂ ਜੀਰੀਓ ਨੇ।
ਖਾਦਾ।
ਗੁਣ ਦੇਖੋ ਉਹਦਾ ਗੁਣ।
ਉਹਨੇ ਪੱ- ਉਹ ਪਤਾ ਗੱਲ ਆ, ਉਹਨੇ ਪੱਤੇ ਪੱਤੇ ਅਸਰ ਕਰਨਾ, ਇਹਨੇ ਜੜ
ਹਾਂ
ਜੜ ਤੇ
ਤੇ ਕਰਨਾ।
ਬਾਈ, ਬਰਾਬਰ ਕਰਤੀਆਂ ਲੱਗੀਆਂ, ਬਰਾਬਰ ਮਾਰੀਆਂ ਕਰਕੇ ਸਾਲੇ ਨੇ।
ਸਾਲਟ ਉਹੀ ਆ। ਹਾਂ ਹਾਂ, ਉਹੀ ਆ,
ਠੀਕ ਆ ਜਵੀ ਐਨ
ਸਾਲਟ ਉਹੀ ਆ ਉਹਦਾ।
ਹੋਰ
ਹੁਣ ਕਾਦਕ ਵੱਢ ਹੁੰਦੀ ਆ ਇਹ ਕਾਦਕ।
ਜਵੀ ਅੱਜ ਅੱਜ ਤੇ ਦਸਵੇਂ ਦਿਨ ਨੂੰ ਵੱਢ ਦੇਣੀ, ਦਸਵੇਂ ਦਿਨ ਨੂੰ ਅੱਜ ਤੇ। ਇੰਨੀ ਇੰਨੀ ਹੋ ਗਈ, ਇੰਨੀ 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 ਇੰਨੀ
ਇੰਨੇ ਦਾ ਕੋਈ ਵਜਨ ਵੀ ਦੇਣਾ ਉਹਨੇ, ਨਾੜ ਚ ਪੈ ਲੈਣਾ ਤੂੰ।
ਇੰਨੀ ਇੰਨੀ ਹੋ ਗਈ, ਇੰਨੀ ਇੰਨੀ। ਉਹ ਦੂਈ ਇੰਨੀ ਇੰਨੀ ਕਾ ਜਿਹੜੀ ਪਚਾਨਵੇਂ ਰੁਪਏ ਵਾਲੀ ਆ, ਪਤਾ ਨਹੀਂ
ਉਹ ਕਾ ਚੱਕਰ ਆ? ਪੈਸੇ ਨੂੰ ਦੱਬ ਲਈ ਉਹ ਹੈ।
ਉੱਠੂਗੀ ਬਾਅਦ ਚੋਂ, ਰੁਪਈਆ ਦੋਗੀ ਬਾਅਦ ਚੋਂ।
ਉਹ ਪੈਸਾ ਬਾਅਦ ਮਾ ਦਊਗੀ, ਉਹ ਵਜਨ ਦਊਗੀ ਜਵੀ ਬਹੁਤ।
ਅੱਛਾ,
ਉਹਨਾਂ ਸਾਲੀ ਕਣਕ ਮੰਗ ਹੈ, ਥੱਲੇ ਸਾਲੀ ਫੁ- ਫੁੱਟੀ ਜਾਂਦੀ ਆ ਉੱਪਰ ਨੂੰ, ਜ਼ੋਰ ਵੀ ਬਥੇਰਾ ਲਾ ਲਿਆ।
ਅਜਾ ਅੱਧਾ ਅੱਧਾ ਘੰਟਾ ਲੇਟ ਹੋ ਗਏ ਅਸੀਂ ਉੱਥੇ ਝੋਲੀ ਜਾ ਕੇ ਘੰਟਾ ਖੜਾ ਰਿਹਾ।
ਕਾਦੇ ਕਾਦੇ?
ਉਹ ਸਾਲੇ ਕੁੱਤੇ ਨਹੀਂ ਹੁੰਦੇ ਬਾਰਾਂ ਜਿਹੜੇ ਹੱਡਾ ਰੂੜੀ ਵਾਲੇ ਕਹਿੰਦੇ ਆ, ਉਹ ਸਾਲੇ ਗੰਨੇ ਨੂੰ ਜਾਣ ਨੱਠੇ, ਉਹ ਸਾਲੇ ਨੇ ਸੂਟ ਠਾ ਲਿਆ ਭਾਈ ਵਿੱਚ ਤੇ।
ਹਾਂ ਹਾਂ ਹਾਂ
ਉਹ ਨਿੰਮੇ ਨੇ ਸੂਰ ਦਾ ਵਜ੍ਹਾ ਫੜ ਲਿਆ ਕੱਲ।
ਹਾਂ, ਸਾਲਾ ਸੂਟ ਆ ਕੱਟੇ ਜਿੱਡਾ ਸੂਰ
ਸੂਰ ਕੱਟੇ ਜਿੱਡਾ ਸੂਰ ਠਾ ਤਾਂ ਲਿਆ, ਫਿਰ ਰਲ ਦਿੰਦਾ ਉਹ ਇੱਕ ਤੇ ਚੀਕਾ ਮਾਰ ਜਾ, ਮੈਂ ਦੱਸ ਵੀ ਕੁੱਤਾ ਮਾਰਤਾ ਵਿੱਚ ਉਹਨੇ ਸਾਲੇ ਨੇ,
ਹਾਂ ਹਾਂ
ਰਾੜ ਪਾਇਆ ਸਾਲੇ ਨੇ ਕੁੱਤੇ ਨੇ ਕੁਛ
ਰਾੜ ਪਾਇਆ ਕੁੱਤੇ ਨੇ ਕੋਲ।
ਕੱਲ ਨਿੰਮੇ ਦਾ ਬ- ਦਮ ਤੋੜਦਾ, ਫੜ ਲਿਆ ਉਹਨੇ ਬੱਚਾ, ਛੱਡ ਕੇ ਆਂਦਾ ਗੋਲੂ ਵਾਲੇ ਗੰਨੇ ਮਾ
ਫਿਰ ਇੱਧਰ ਨੱਠ ਗਿਆ, ਨਦੀ ਕਿੰਨੀ ਨੂੰ ਆਏ ਨੂੰ ਨੱਠਿਆ, ਉਹ ਕਿੱਥੇ ਕਾਬੂ ਆਉਣਾ ਫਿਰ, ਨੱਠ ਗਿਆ ਉਹਦਾ ਸਾਲਾ।
ਜਿਹੜਾ ਨਦੀ ਚੜ ਗਿਆ ਉਹ ਨਹੀਂ ਲੋਟ ਆਉਂਦਾ।
ਇੰਨਾ ਕੁ ਛੋਟਾ ਜਿਹਾ।
ਮੈਂ ਕਹਿੰਦਾ ਵੀ ਦੇਖ ਲੈ ਤੂੰ, ਦਸ ਕਿੱਲਾ ਥਾਈ ਸੂਰ ਦਿਖਦਾ ਰਿਹਾ ਉਹ ਕਣਕ ਦੇ ਉੱਪਰ ਵੀ, ਕੱਟੇ ਜਿੱਡਾ ਹੋਣਾ ਸਾਲਾ।
ਬਾਈ, ਕੁੱਤੇ ਨੇ ਰਾੜ ਪਾਇਆ ਵਾ, ਮਾਰਤਾ ਕੁੱਤਾ। ਕੁੱਤੇ ਦੇ ਸਾਲ ਲੰਡਰ ਕੁੱਤਿਆਂ ਨੇ ਦੱਸ ਸੂਰ ਠਾਲ ਲਿਆ ਗੰਨੇ ਚ।
ਉਹ ਠਾਲ ਦਾ ਹੀ ਲੰਡਰ ਆ, ਦੂਏ ਤੇ ਨਹੀਂ ਕੁਛ ਹੁੰਦਾ ਇੰਨਾ।
ਤੈਨੂੰ ਸੂਰ ਦੀ ਦੱਸਦਾ, ਉਹ ਸੂਰ ਦੀ ਦੱਸਦਾ, ਪੰਮੇ ਦਾ ਕੁੱਤਾ ਪਾੜਿਆ ਪਿਆ ਉੱਥੇ, ਲਹੂ ਲਹੂ ਜਾਂਦਾ, ਐਂ ਲੱਗਦਾ ਜਿਹੜਾ ਪੰਮਾ ਕੋਈ ਕਤਲ ਕਰਕੇ ਆਇਆ ਹੁੰਦਾ।
ਹੋਰ
ਸਿੱਧਾ ਸਬੂਤ ਘਰੇ ਹੀ ਜਾਂਦਾ ਖੂਨੇ ਖੋਏ।
ਅੱਜ ਬਾਬੇ
ਹੋਰ ਯਾਰ, ਉਹ ਸਾਡੇ
ਬਾ ਫਿਰ ਉੱਥੇ ਹੀ ਹੋਣਾ ਕੰਮ।
ਸਾਲੇ ਵਿੱਚੇ ਹੋਣਾ ਉਹ ਵੀ
ਸਾਡੇ ਗੰਨੇ ਮਾ ਆਇਆ ਉਹ, ਉਹਤੇ ਬਾਅਦ ਉਹ ਕਿਹਦਾ ਗੰਨਾ ਕਹਾਂ ਖੜਾ ਜਿਹੜਾ ਜ਼ਿਆਦਾ ਸੰਘਣਾ, ਜੱਸੇ ਦਾ ਉਹ।
ਫੰਡਰ ਜੇ ਕੁੱਤੇ ਦੇ ਸਾਲੇ।
ਆਹੋ, ਪਾੜਤਾ ਉਹ ਪਿਆ ਬੋਰੀ 'ਤੇ ਪਿਆ, ਪਾੜਿਆ ਪਿਆ।
ਸਾਲੇ ਗਏ ਤੇ ਉਹ ਗਏ ਤੇ ਪਿਕਨਿਕ ਮਨਾਉਣ।
ਛੇ ਛੇ ਬਚੇ ਸੂਰੀ ਦੇ ਨਿੰਮੇ, ਛੇ ਬਚੇ ਆ ਗੋਲੂ ਵਾਲੇ ਗੰਨੇ ਮਾ।
ਹੈ ਹਾਂ ਹਾਂ ਹਾਂ,
ਨਿੰਮੇ ਨੇ ਫੜਿਆ ਇੰਨਾ ਕੁ, ਦਮ ਤੋੜਦਾ ਨਿੰਮੇ ਦਾ, ਬਹੁਤ ਔਖਾ ਭੈਣ ਜੋ ਹੱਥ ਆਇਆ।
ਫੜ ਲਿਆ
ਹਾਂ, ਛੱਡਤਾ ਫੇਰ ਛੱਡਿਆ ਦਾ ਮਾਂ, ਛੱਡ ਦੇ ਯਾਰ ਉੱਥੇ ਪਰੇ।
ਫੇਰ ਛੱਡਿਆ ਜਾਂਦਾ ਸਾਹੇ ਦਾ ਵਜ੍ਹਾ ਨਹੀਂ ਫੜ ਹੁੰਦਾ, ਫੜ ਲਈ ਇਹਨੂੰ, ਉਹ ਨਹੀਂ ਫੜ ਹੁੰਦਾ, ਉਹ ਸਾਲਾ ਬਹੁਤ ਲੜਦਾ।
ਉਹ
ਇੰਨਾ ਦਾ ਕਬੂਤਰ ਜਿੰਨਾ ਕੁ ਦਾ ਬਚਾ
ਬੱਚਾ ਜਿਹਾ ਛੋਟਾ ਹੀ ਹੁੰਦਾ।
ਜਾਂ ਤੁਸੀਂ ਸਾਨੂੰ ਹੁਣ ਮਿਲੇ ਉੱਥੇ ਜੇ ਮਿਲੇ ਤੇ।
ਸ਼ੁਕਰ ਕਰੋ, ਸ਼ੁਕਰ ਕਰੋ ਸੂਰੀ ਗੈਲ ਨਹੀਂ ਤੀ ਜਿਹੜੇ ਟਾਈਮ ਫੜਿਆ ਤੁਸੀਂ, ਨਹੀਂ ਵੀ ਨਿੰਮਾ ਵੀ ਚੱਕ ਲੈ ਜਾਣਾ
ਆ ਤਾਂ ਪਾੜ ਤਾਂ ਕੁੱਤਾ ਰੱਖ ਕੇ ਉਹਦੇ
ਹਾਂ
ਤਾਂ ਉਹਨੇ।
ਹਾਂ, ਪੰਮੇ ਵਾਲਾ ਯਾਰ।
ਜਮਾਂ ਹੀ
ਸੂਰ ਕਿੱਥੇ ਛੱਡਦਾ
ਹਾਂ, ਉਹ ਉਹਦੇ ਘਰ ਦੇ ਮੂਹਰੇ ਦੇਖ ਕਿੰਨਾ ਲਹੂ ਲਹੂ ਜਾਂਦਾ ਇੱਧਰ ਨੂੰ, ਉਹ ਚੱਕ ਕੇ ਲੈ ਕੇ ਇੱਧਰ ਤੇ।
ਚੱਕ ਕੇ ਲਿਆ ਯਾਰ।
ਹਾਂ, ਉਹ ਗੰਨੇ ਮੈਂ ਸਾਡੇ ਵਾਲੇ ਮੈਂ ਵੜ ਗਿਆ।
ਉਹ ਤੈਨੂੰ ਦੱਸਦਾ ਬਾਈ, ਕੱਟੇ ਜਿੱਡਾ ਠਾਲਿਆ ਇਹਨਾਂ ਨੇ ਕੁੱਤਿਆਂ ਨੇ, ਮਗਰ ਕੋਈ ਨਹੀਂ ਤਾਂ ਹੈਗਾ ਉਹਨਾਂ ਦੇ।
ਹਾਂ ਹਾਂ, ਨਹੀਂ ਆ ਗਏ ਬਾਅਦ ਚੋਂ ਰਫਲ ਰੁਫਲ ਜੀ ਲੈ ਕੇ, ਜਦ ਤਾਂ ਲੰਘ ਗਿਆ ਉਧਰ ਨੂੰ ਉਹ।
ਅੱਛਾ, ਕੁੱਤੇ ਪਾੜਦੇ ਹੋਣੇ ਨਾ।
ਹਾਂ, ਕੁੱਤਾ ਪਾੜਤਾ, ਇੱਕ ਪਾੜਿਆ ਕੁੱਤਾ।
ਇਹ ਜਿਹੇ ਬੰਦੇ ਨੂੰ ਪੈ ਜਾਵੇ ਗੰਨੇ 'ਚ ਛੱਡ ਦੂਗਾ ਹੈ।
ਬਾਈ, ਬਹੁਤ ਆਈ ਨਹੀਂ ਪੈਂਦਾ ਯਾਰ। ਜਿੰਨਾ ਜੀ ਤੂੰ ਇਹਦੇ ਫੈਰ ਨਹੀਂ ਮਾਰਦਾ ਜਾਇ ਇਹਦੇ ਇਹਦੇ ਕੋਈ ਚੀਜ਼ ਨਹੀਂ ਬਚਦੀ।
ਹਜੇ ਸੋਟੀ ਤੇ ਡਰ ਜੂਗਾ ਇਹ, ਜਦੇ ਕੋਲ ਦੂਆ ਸਮਾਨ ਆ ਫਿਰ ਤੇਰੇ ਨੂੰ ਪੈਣਾ ਇਹਨੇ।
ਉਹਨਾਂ ਚਿਰ ਨਹੀਂ ਪੈਂਦਾ ਇਹ
ਹਾਂ
ਓਏ ਆਪ ਇਹ ਵੀ ਵਿਚਾਰਾ
ਜਿੰਨਾ ਚਿਰ ਜਾਇਜ਼ ਜਗ੍ਹਾ ਬਚੇ ਨਾ ਹੋਣ।
ਇੱਕ ਹੋਰ ਵੀ ਆ ਹੈ ਪੰਮੇ, ਜਿੱਧਰ ਤੇ
ਆਪਣੀ ਜਾਨ ਵੀ ਬਚਾਉਂਦਾ, ਕੋਈ ਵੀ ਜਾਨਵਰ ਆ, ਕੋਈ ਵੀ ਚੀਜ਼ ਆ।
ਯਾਰ ਮੇਰੀ ਗੱਲ, ਮੇਰੀ ਸੁਣ
ਫੈਰ ਕਰਦੇ ਆ ਉਧਰ ਨੂੰ ਆਉਂਦਾ।
ਹਾਂ,
ਲੈ ਗੱਲ ਪੰਮੇ, ਤੂੰ ਮੇਰੀ ਗੱਲ ਸੁਣ ਲੈ। ਹੁਣ ਆਪਾਂ ਗੰਨੇ ਮਾ ਰੇਹ ਪਾਉਂਦੇ ਆ, ਹੁਣ ਆਪਾਂ ਨੂੰ ਕਿਆ ਪਤਾ ਇਹਦਾ ਭੂਤਾ ਕਿ ਸੂਰੀ ਦੇ ਬੱਚੇ ਬਚੇ ਹੋਣਗੇ ਨਾ, ਪੈਣਾ ਹੀ ਪੈਣਾ।
ਫੱਟੜ ਫੱਟੜ ਸਾਡੇ ਇਹਦੇ ਕੋਲ ਪੈ ਗਈ ਤੀ ਇੱਕ ਵਾਰ ਕਣਕ ਮਾ,
ਹੋਰ
ਬਚਿਆਂ ਵਾਲੀ ਤਾਂ ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਬਚਿਆਂ ਵਾਲੀ ਹੋਈ ਫੱਟੜ ਹੋਇਆ
ਉਹ ਕਣਕ 'ਚ ਕੁੱਤੇ ਫੜਾਏ ਹੋਏ, ਪੰਜੀ ਲੈ ਕੇ ਵਿੱਚ ਵੜਿਆ ਹੋਇਆ ਹੈ ਦਲਵੀਰ, ਪੰਜੀ ਲੈ ਕੇ ਵਿੱਚ ਵੜਿਆ ਹੋਇਆ, ਸਾਰੇ ਕੁੱਤੇ ਫੋਲੇ ਜਾਂ ਡੋਲ ਕੋਲ ਵਾਲਾ ਕੁੱਤਾ ਫੋਲਣ ਲੱਗਾ, ਕਹਿੰਦਾ ਇਹ 'ਚ ਕਿਹੜਾ ਹੋਣਾ, ਉੱਥੇ ਤੋਂ ਸੂਰੀ ਉੱਠ ਗਈ,
ਭੂਤੇ ਬਣਾਏ ਮੇਰੇ ਕਣਕ ਜਾ ਮੇਰੇ ਪੇ ਪੈ ਗਈ। ਮੈਂ ਕਿਹਾ ਉੱਥੇ ਤੱਗੀ ਜੀ ਕਾਹਦੇ ਆ?
ਜਿਹੜਾ ਜਿਹੜਾ ਜਗਦੀਪ ਨੇ ਬੀਜਿਆ ਨਾ ਗੰਨਾ,
ਮੈਂ ਸਾਲੀ ਤੱਗੀ ਜੀ ਪੈ ਗਈ,
ਤੋਰੀ ਵਾਗ ਆਇਆ ਬਾਹਰ।
ਜਿਹੜਾ ਜਗਦੀਪ ਨੇ ਬੀਜਿਆ ਉਹਦੇ ਵਿੱਚ ਸੂਰ ਨਹੀਂ ਖੜੂਗਾ ਕਿ ਚਾਨਣਾ ਪੈਣਾ।
ਮੈਂ ਕਿਹਾ ਤੂੰ ਨਾ ਖੱਟ ਹੈ।
ਸੂਰ ਖੜਦਾ ਹਮੇਸ਼ਾ ਹਨੇਰੇ 'ਚ, ਜਿੱਥੇ ਨਾ
ਨੇ ਇਹ ਚ ਲਾਈਟ ਨਾ ਆਵੇ ਬਹੁਤੀ।
ਜਾਂ ਗਿਰ ਗਿਆ ਸਾਰੀ ਗੰਨਾ ਹਨੇਰਾ ਹੋ ਜਾਂਦਾ, ਜਿਹੜਾ ਮਰਜੀ ਬੀਜ ਲਾ।
ਹਾਂ ਕੋਈ ਦਿਖੇ ਨਾ।
ਉਹ ਗੰਨੇ 'ਚ ਵੜਦਾ ਵੀ ਕੌਣ ਆ ਜੀ? ਸੁੱਖੀ ਵੜਦਾ ਕੋਈ? ਕੋਈ ਨਹੀਂ ਵੜਦਾ ਗੰਨੇ 'ਚ।
ਨਹੀਂ ਉਹਦਾ ਉਹਦਾ ਫਰਕ ਤਾਂ ਹੈਗਾ ਯਾਰ।
ਇਹ ਤਾਂ ਸਾਲਾ ਬੈਠਾ ਹੀ ਰਹਿੰਦਾ, ਇਹ ਨਹੀਂ, ਇਹ ਤਾਂ ਮੇੜੇ 'ਚ ਮੈਂ ਬੈਠਾ ਰਹਿੰਦਾ ਸਾਲਾ।
ਕੱਲ ਜੱਸੇ ਵਾਲੇ ਜੋ ਦੋ ਤਿੰਨ ਨਿਕਲੇ।
ਉਹ ਜਿਹੜੀ ਘੋਤੀ ਬਣਾ ਘੋਤਾ ਬਣਾਉਂਦੀ ਨਾ ਸੂਰੀ, ਉਹ ਬਣਾਉਂਦੀ ਸੋਨੇ ਵਾਲੀ ਉਹ,
ਹਾਂ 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 ਹੂੰ
ਹਾਂ
ਸਮਝਿਆ ਗੱਲ? ਹੋਰ ਨਹੀਂ ਬਣਾਉਂਦੇ ਕੋਈ ਵੀ। ਉਹਨੇ ਬਣਾਉਣਾ ਕੋਤਾ, ਚਾਹੇ ਕਣਕ 'ਚ ਨਾ, ਕਣਕ ਵੀ ਇਕੱਠੀ ਕਰਕੇ ਤੋੜ ਕੇ ਬਣਾ ਇਕੱਠੀ ਕਰ ਲੈਂਦੀ ਆ ਇਹ।
ਉਹ ਬਾਈ ਨੁਕਸਾਨ ਵੀ ਉਹੀ ਸੂਰੀ ਕਰਦੀ ਆ, ਨੁਕਸਾਨ ਵੀ ਉਹ ਬੱਚਿਆਂ ਕੋਲ ਗੰਨਾ ਸਿੱਟੀ ਜਾਂਦੀ ਤੋੜ ਤੋੜ ਕੇ ਲਿਆ ਕੇ,
ਹੂੰ
ਹਾਂ,
ਉਹ ਨੁਕਸਾਨ ਕਰਦੀ। ਕੱਲਾ ਸੂਰ ਨਹੀਂ ਖਾਂਦਾ, ਕਿੰਨਾ ਕੁ ਖਾ ਲੂੰਗਾ ਕੱਲਾ ਸੂਰ।
ਹੁਣ ਆਪਣੇ ਇੰਨਾ ਤਾਂ ਨਹੀਂ ਹੈਗਾ ਆਪਣੇ ਆਪਣੇ ਹੁਣ ਆ ਗੰਨਿਆਂ ਮੈਂ ਹੈ ਨਹੀਂ ਯਾਰ।
ਘਟ ਗਿਆ ਆਪਣੇ ਤਾਂ, ਆਪਣੇ ਉਹਦੇ ਕਰਕੇ ਘਟ ਗਿਆ ਨਾ ਪਹਿਲਾਂ।
ਆਈਡੀਆਈ ਕਰਕੇ ਘਟ ਗਿਆ ਆਪਣੇ ਉੱਥੇ ਜ਼ਿਆਦਾ ਤਾਂ ਜੰਗਲ ਜ਼ਿਆਦਾ ਉਹਦਾ
ਆਈ ਟੀ ਲਾਈਟ ਲਾਈਟ ਬਹੁਤ ਹੋ ਗਈ ਉੱਥੇ,
ਲਾਈਟ ਪੈਂਦੀ ਆ ਉੱਥੇ, ਸਾਰੇ ਹੀ ਚਾਨਣਾ ਰਹਿੰਦਾ ਸੀ ਪੇ।
ਫ- ਲਾਈਟਾਂ ਬਲਦੀਆਂ, ਹੁਣ ਫਰਕ ਪੈ ਗਿਆ ਬਹੁਤ।
ਹੂੰ ਹੂੰ
ਦਰਿਆ ਚੱਲ ਗਿਆ ਸੂਰ ਬਹੁਤ, ਇੱਧਰ ਨਹੀਂ ਆਉਂਦਾ ਹੈਗਾ, ਇੱਧਰ ਘੱਟ ਹੀ ਆਪਣੇ।
ਆਪਣੇ ਤਾਂ ਹੁਣ ਕੋ ਭੁੱਲਿਆ ਭੜਕਾ ਜਾਂਦਾ ਨਦੀ ਨਹਿਰ ਨੂਰ ਉੱਪਰ ਤੇ। ਹਾਂ, ਇਹ ਜ਼ਿਆਦਾ ਹੈ,
ਆਪਣੇ ਨੀਲ ਗਾਇ ਬਹੁਤ ਆ ਗਈਆਂ ਹੁਣ। ਆਹ ਝੁੰਡ ਇੱਥੇ ਖੜਾ ਗੱਗੇਰਾਂ ਦੇ ਇੱਥੇ ਆਲੂਆਂ ਖੜੇ ਹੀ ਰਹਿੰਦੇ ਝੁੰਡੇ ਆ।
ਹੋਰ ਬਹੁਤ ਹੈ।
ਬਾਈ ਅੱਜ ਤਾਂ ਸੂਰ ਵੀ ਬਹੁਤ ਭਾਰਾ ਦਾ ਸਾਲਾ, ਕੱਟੇ ਜਿੱਡਾ ਸੂਰ ਹੋਣਾ ਸੁੱਖੀ, ਬਹੁਤ ਭਾਰਾ
ਆਇਆ ਕੱਟੇ ਜਿੱਡਾ ਤਾਂ ਬਾਈ ਮਖੌਲ ਦੀ ਗੱਲ ਨਹੀਂ, ਕੁਆਂਟਲ ਡੇਢ
ਕਿਤੇ ਉਹੀ ਤਾਂ ਨਹੀਂ ਹੈਗਾ
ਸੂਰ।
ਕੁਆਂਟਲ ਦਾ ਹੋਊ।
ਜਿਹੜਾ
ਉੱਥੇ ਦੇ ਗੰਨੇ ਕੁੱਤਾ ਗੰਨੇ ਚੋਂ ਪਾੜਿਆ,
ਉਹ ਕੁੱਤਾ ਤਾਂ ਉੱਥੇ ਹੀ ਪਾੜਤਾ ਉੱਥੇ ਹੀ ਫਿਰ ਇਹ
ਉੱਥੇ ਤੇ ਲੈ ਕੇ ਆਏ ਨਾ ਇੱਧਰ ਨੂੰ
ਇੱਧਰ ਨੂੰ ਭੱਜਿਆ ਆ, ਇੰਦਰੀ ਨਾਲੇ ਗੰਨੇ ਵੱਲ ਨੂੰ ਆ ਗਿਆ ਇੱਧਰ।
ਇਹਦਾ ਦਿਖਿਆ ਨਹੀਂ ਕੋਈ ਉੱਥੇ।
ਫਿਰ ਉਹਦੇ ਬਾਅਦ ਸਹਿਜੋ ਨਾ ਦੇ ਤੇ ਸਹਿਜੋ ਨਾ ਤੇ ਉਹਦੇ ਵਾਲੇ ਚ ਵੜ ਗਿਆ,
ਯਾਰ। ਬਿੰਦਰੀ ਦੇ ਕਣਕ ਕੋਲ ਤੇ ਨਾ ਖੂਨ ਦੇ ਇੱਕ
ਚੱਲ
ਧੌਂਦੇ ਵਾਲੇ ਚ।
ਚੁੱਕ ਚੁੱਕ ਕੇ ਅੰਦਰ ਵੜਿਆ
ਇੱਧਰ ਨੂੰ ਚੜ ਗਿਆ ਨਦੀ ਨੂੰ ਫਿਰ।
ਹਾਂ ਉੱਥੇ ਬਾਹਰ ਨੂੰ ਚੜ ਗਿਆ,
ਇੱਧਰ ਪੰਮੇ ਦੇ ਆ।
ਸੂਰ ਕਿੱਥੇ ਉੱਠਿਆ ਪਹਿਲਾਂ ਤੁਹਾਨੂੰ ਦੱਸਾਂ ਤੈਨੂੰ ਮੈਂ ਕਿੱਥੇ ਉੱਠਿਆ।
ਉਧਰ ਤੇ ਦੱਸਦਾ ਪੰਮਾ ਮੇਰੇ ਕੋਲ ਆਇਆ ਤਾਂ।
ਸਾਡੇ ਖੇਤ ਕੋਲ ਤੇ ਉੱਠਿਆ ਯਾਰ।
ਭਾਅ ਵਾਲੇ ਸਾਡੀ ਜ਼ਮੀਨ ਕੋਲ ਤੇ ਉੱਠਿਆ ਸਾਲਾ ਇਹ।
ਹਾਂ ਉੱਥੇ, ਹਾਂ ਉੱਥੇ ਦੇ ਉੱਥੇ ਤੇ ਉੱਥੇ ਤੇ ਉੱਠਿਆ।
ਹਾਂ
ਉੱਥੇ ਦੇ ਦੋ ਤਿੰਨ ਕੁੱਤੇ ਦੇ ਸਾਲੇ ਫੰਡਰ ਜੇ, ਉਹ ਵੀ ਕੱਢ ਲਏ ਸਾਲੇ।
ਹਾਂ ਇਹ ਆਏ ਉੱਥੇ ਦਸ
ਉਹ ਠਾਲ ਦੇ ਚਾਚੇ, ਠਾਲ ਦੇ ਫੰਡਰ ਜਿਹੀ ਆ।
ਹੈਂ,
ਹਾਂ ਦੂਏ ਨਹੀਂ ਛਾਲਦੇ ਨਾ,
ਜਾਣੇ ਆਏ, ਇਹਨਾਂ ਕੋਲ ਰਫਲ ਹੈਗੀ ਤੀ।
ਦੂਏ ਸਾਲੇ ਛੱਡਦੇ ਵੀ ਨਹੀਂ ਜੇ ਫੜ ਲਵੇ ਸੂਰ ਨੂੰ।
ਕਲੂਰ ਵੀ ਫੰਡਰਾਂ ਦਾ ਹੀ ਹੁੰਦਾ ਜਾਂ ਕਾਪਾ ਸਾਲੇ ਪਾੜ ਕੇ ਸੱਟ ਦਿੰਦਾ ਸੂਰ।
ਜਿਹੜੇ ਫੰਡਰਾਂ ਕੂਕ ਰੌਲਾ ਪਾਉਣੇ ਵਾਲੇ ਹੁੰਦੇ ਵੀ ਇੱਥੇ ਆ ਇੱਥੇ ਆ, ਉਹ
ਹਾਂ
ਹਾਂ,
ਫੜਨੇ ਵਾਲੇ ਹੋਰ ਹੁੰਦੇ ਆ।
ਉਹ ਸਬੂਤ ਉਹ ਦੱਦ ਆ ਹੁੰਦਾ ਏ
ਹਾਂ
ਹੂੰ
ਉਹ ਸਾਲ ਜਾਂ ਤਾਂ ਉਹਨੇ ਕੁੱਤੇ ਨੇ ਸਿੱਧਾ ਮੂੰਹ ਪਾ ਲਿਆ ਉਹਨੂੰ ਜਿਹੜਾ ਪਾੜਿਆ।
ਇੱਕ ਮੈਂ ਲਿਆਇਆ, ਉਹ ਕਿਆ ਉਹਦਾ ਬੱਕਰੀ ਵਰਗਾ ਮੂੰਹ ਆ, ਕਿਹੜੀ ਉਹ ਸੀ ਪੇ ਜੇ ਕੋਲੇ ਚਲੇ ਗਿਆ ਭੁੱਲ ਭੁਲੇਖੇ।
ਹਾਂ ਜਿਆਦਾ ਸਿੱਧਾ ਮੂੰਹ ਮਾਰ ਚੁੱਕਿਆ, ਆੜ ਬਹੁਤ ਮਾਰੀ ਉਹਨੇ,
ਪਾੜਦਾ ਉਹ ਬਹੁਤ ਤਗੜਾ।
ਫਿਰ ਉਹ ਮੋਟਰਸਾਈਕਲ 'ਤੇ ਬੈਠ ਕੇ ਆਇਆ ਪੰਮਾ।
ਬਹੁਤ ਆੜ
ਮੈਂ ਕਿਹਾ ਕਿਆ ਹੋ ਗਿਆ? ਕਹਿੰਦਾ ਕੁੱਤਾ ਪਾੜਤਾ ਮੇਰਾ। ਮੈਂ ਹੁਣ ਕਿਆ ਦੇਖਦਾ ਸੂਰ ਤਾਂ ਗਾਹਾਂ ਲੰਘ ਗਿਆ।
ਹੂੰ
ਫਿਰ ਕਣਕੇ ਕਣਕ ਉਹਨਾਂ ਨੇ ਪਾ ਲਈ ਮੋਟਰਸਾਈਕਲ।
ਹੂੰ
ਇੱਕ ਹੁਣ ਨੌ ਤਾਂ ਆਪਾਂ ਨੇ ਕਾਹਨੂੰ ਲੈਣਾ, ਕਿਹੜੇ ਕਿਹੜੇ ਬੰਦੇ ਤੇ ਹੈਗੇ ਤੇ ਦਸ ਕੁ ਜਣੇ ਤੇ ਉਹ।
ਹੂੰ ਹੂੰ
ਹੂੰ
ਉਹ ਕਿੱਥੇ ਲੱਭਣਾ, ਨਦੀ ਚਲ ਗਿਆ ਉਦੋਂ।
ਉਹ ਨਹੀਂ ਤੇ ਲੱਭਣਾ ਬਾਈ, ਇਹ ਜੰਗਲੀ ਜਾਨਵਰ ਨੱਠਦਾ ਬਹੁਤ ਇੱਕ ਤਾਂ ਇਹ।
ਆਪਣੇ ਸਾਲਾ ਹੁਣ ਘਟ ਗਿਆ, ਪਹਿਲਾਂ ਬਹੁਤ ਸੂਰ ਦਾ ਆਪਣੇ।
ਜਿਹੜੀ ਰੇਹੜੀ ਖੜੀ ਤੇਰੇ ਟਰੈਕਟਰ ਮੂਹਰੇ, ਉਹ ਬੰਦੇ ਨਾਲ ਤੇ ਜਦ ਮੈਂ ਇਹਨੂੰ ਪੁੱਛਿਆ, ਮੈਂ ਜਾਨਵਰ ਮਾਰ ਲਿਆ?
ਹੂੰ ਹੂੰ ਹੂੰ
ਕਹਿੰਦਾ ਨਹੀਂ ਮਾਰਿਆ ਨਹੀਂ। ਮੈਂ ਫਿਰ ਰੇਹੜੀ ਕਿਹੜੇ ਕਿਹੜੇ ਹਿਸਾਬ ਨਾਲ ਤੁਸੀਂ ਲੈ ਕੇ ਆਏ ਉਰੇ?
ਨਾ ਨਾ ਉਹ ਜਿਹੜੀ ਸਾਨੂੰ ਅਸੀਂ ਆਪਾਂ ਨੇ ਗੱਡੀ 'ਤੇ ਸਾਈਡ ਦਿੱਤੀ ਆ
ਹਾਂ ਹਾਂ ਜਿਹੜਾ ਹੁਣ ਤੋਂ ਗੰਨਾ ਆਪਾਂ ਕਰਦੇ ਤੇ ਯਾਰ।
ਉੱਥੇ ਉਹ ਤਾਂ ਸਾਲੇ ਦੂਏ ਤੇ ਉਹ
ਉਹ ਸੁਣ ਤਾਂ ਲੈ, ਪਹਿਲਾਂ ਨਾਲ ਤੇ ਉਹਨਾਂ ਦੇ ਉਹ
ਉਹ ਨਾਲ ਤਾਂ ਹੈ ਕਿ ਉਹ ਤਾਂ ਕੁਆੜੀਏ ਲੱਗੇ ਮੈਨੂੰ।
ਨਾ ਆਪਣੇ ਪਏ ਤੇ ਉਹ।
ਕਬਾੜੀਏ ਨਹੀਂ ਹੈਗੇ, ਚੌਂਤੇ ਦੇ ਕਬਾੜੀਏ ਨਹੀਂ ਹੈਗੇ ਉਹ।
ਖਬਰੇ ਕੁੱਤੇ ਹੀ ਚੱਕਣ ਗਏ ਹੋਣੇ।
ਉਹ ਕੁੱਤਾ ਲੈ ਕੇ ਉਹਨੇ ਹਸਪੀਟਲ ਨੂੰ ਬੈਠ ਜਾ।
ਕੁੱਤਾ ਤਾਂ ਲੈ ਆਏ ਤੇ ਯਾਰ, ਕੁੱਤਾ ਉੱਥੇ ਪਾਇਆ ਪਿਆ ਨੇ ਬੋਰੀ ਪਰ।
ਮੈਂ ਕਹਿੰਦਾ ਉਹਦੇ ਵਿੱਚ ਉਹਦੇ ਟਰੈਲੀ 'ਚ ਕੁੱਤਾ ਹੀ ਤਾਂ ਉਹਨਾਂ ਦੀ 'ਚ ਬਹੁਤ ਪੁੱਛੜੇ ਪਏ ਤਾਂ ਉਹਨਾਂ ਨੇ ਉਹ ਸਵਾ ਸ਼ੱਕਰ ਜੀ।
ਉਹ ਕੁੱਤਾ ਲੈ ਕੇ ਉਹਨੇ ਹਸਪਤਾਲ ਨੂੰ, ਪੰਮੇ ਦੀ ਉਹਦੀ ਰੇੜੀ ਹੋਣੀ ਪੰਮੇ ਦੀ ਉਹ ਉਹ
ਹਾਂ ਬਸ ਬਸ, ਉਹ ਪੰਮੇ ਦੀ ਰੇੜੀ ਦੀ ਓਵਰ।
ਹਾਂ ਬਾਅਦ ਹਾਂ ਬਾਅਦ ਚੋਂ ਲੈ ਕੇ ਆਉਂਗੇ, ਬਾਅਦ ਚੋਂ ਲੈ ਕੇ ਆਉਂਗੇ, ਬਾਅਦ
ਆ ਤੈਨੂੰ ਮੈਂ ਕੁੱਤਾ ਜਿਹਾ ਸਾਲਾ
ਉਹ ਬਸ ਬਸ।
ਚੋਂ।
ਪਾੜਦਾ ਨਾ ਉਹਨੇ,
ਕੁੱਤਾ ਲੈ ਗਏ ਉਹ,
ਹਾਂ,
ਫੇ ਉਹ ਰੇੜੀ 'ਤੇ ਲੈ ਕੇ ਆਉਣੇ ਭਾਈ ਉੱਥੇ
ਕੁੱਤਾ ਪਾੜਿਆ ਚੰਗਾ ਉਹਨੇ।
ਹਾਂ, ਬਾਅਦ ਵਿੱਚ ਲੈ ਗਏ ਉਹ।
ਟਾਂਕੇ ਲਵਾਉਣ ਤੇ।
ਹਾਂ,
ਕੁੱਤਾ ਖਾਸਾ ਰਾੜ ਪਾਇਆ ਕੁੱਤੇ ਨੇ ਬਹੁਤ।
ਕੁੱਤੇ ਨੇ ਰਾੜ ਉੱਥੀ ਪਾਉ ਪਾਇਆ ਸਾਲਾ।
ਉਹ ਫਿਰ ਉੱਥੇ ਤਾਂ ਨਿਕਲਿਆ ਹੀ ਨਹੀਂ ਕੁੱਤਾ ਉਹ।
ਉਹ ਕੁੱਤਾ ਨਹੀਂ ਨਿਕਲਿਆ ਭਾਈ ਉੱਥੇ ਤੇ, ਠੀਕ ਆ ਗੱਲ, ਉੱਥੇ ਤੇ ਕੁੱਤਾ ਨਹੀਂ ਨਿਕਲਿਆ ਹੋਣਾ ਉਹ।
ਹਾਂ,
ਕੁੱਤੇ ਨੂੰ ਚੱਕ ਕੇ ਲੈ ਕੇ ਆਏ ਯਾਰ ਇਹ, ਕੁੱਤੇ ਨੂੰ ਚੱਕ ਕੇ ਲੈ ਕੇ ਆਏ
ਬਸ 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 ਫੇਰ
ਉਹ ਤਾਂ ਲਾਤਾ ਉਹਨੇ ਕਿਤੇ ਟਿਕਾਣੇ ਜੀ ਹੁੰਡ ਜਾ ਉਹਦੇ।
ਇਹ।
ਹੂੰ ਉਹ ਮਾਰਦਾ ਹੀ ਛਾਤੀ ਫਿਰ।
ਹੈ ਛਾਤੀ ਵੀ ਮਾਰਦਾ ਉਹ।
ਇਹਦੇ ਨਾਲ ਸਾਲੇ ਦੇ ਦੰਦ ਹੁੰਦੇ ਆ, ਦੋ ਦੰਦ ਹੁੰਦੇ ਆ।
ਐ ਜਿਹੜੇ ਹੁੰਦੇ ਆ ਲੇਖ ਜਿਹੜਾ ਪੁਰਾਣਾ ਸੂਰ ਹੈ ਨਾ, ਉਹਦੇ ਸਾਲੇ ਹਾਥੀ ਮੜਾ ਮੁੜ ਜਾਂਦੇ ਆ।
ਹਾਂ ਹਾਂ, ਜੇਕਰ ਸਾਲਾ ਪਲਾਉ ਮਾਰਦੇ ਨਾ ਆਪਾਂ ਇੱਕ ਸਾਲਾ ਪੱਟਦਾ ਹੀ ਜਾਂਦਾ ਇਹ।
ਜਿਹੜਾ ਹੁਣ ਕੱਟੇ ਜਿੱਡਾ ਸੂਰ ਤਾਂ ਉਹ ਪੁਰਾਣਾ ਹੀ ਤਾਂ ਉਹ
ਪੁਰਾਣਾ ਹੀ ਤਾਂ ਸੂਰ ਤਾਂ।
ਛਾਲ ਮਾਰ ਕੇ ਫੜ ਲੈਣਾ ਤਾਂ ਯਾਰ, ਲੰਘ ਕਹਣਾ ਦੇਤਾ ਤੈਂ।
ਲੈ ਇੱਧਰ ਜਾ ਹੋਰ ਦੇਖ ਦੇ ਤੇ ਮਹਲਾ ਵੀ ਇਹ ਇਹ ਲਾ ਕੇ ਘਰ ਨੂੰ ਇਹ ਤੇ ਲਾ ਖੜਾ ਰਿਹਾ।
ਬਾਈ ਸਾਨੂੰ
ਕਹਿੰਦਾ ਸਾਲਾ ਵੀ ਕੁੱਤਾ, ਕਹਿੰਦਾ ਪਾੜਤਾ ਕੋਈ ਵਿੱਚ ਹੀ ਨੇ ਵੀ, ਕਹਿੰਦੇ ਕੁੱਤੇ ਬੜੇ ਤੇ ਕੁੱਤਾ ਪਾੜਤਾ ਸੂਰ ਆ ਵੀ ਵਿੱਚ ਦੇ ਗੰਨੇ ਦੇ।
ਹੂੰ, ਹਾਂ, ਤੇਰੀ ਗੱਲ ਸਹੀ ਹੈ, ਉੱਥੇ ਹੀ ਹੋਇਆ ਕੁੱਤੇ ਦਾ ਕੰਮ।
ਹਾਂ, ਉਹ ਸੂਰ ਤਾਂ ਲੰਘ ਗਿਆ ਪਰਾਂ ਨੂੰ
ਹਾਂ ਹਾਂ,
ਕੀ ਕੁੱਤਾ ਅੱਧਾ ਘੰਟਾ ਚੀਕਾਂ ਮਾਰੀ ਗਿਆ
ਦੋ ਕੁ ਕੁੱਤੇ ਨਾਲ।
ਬਸ ਫਿਰ ਉਹੀ ਆ, ਉਹੀ ਬਾਹਰ ਪੰਮਾ ਦੱਸਦਾ, ਕਹਿੰਦਾ ਉੱਥੇ ਕਰਿਆ ਕੰਮ ਇਹਦਾ।
ਪਿਆ, ਅੱਧਾ ਘੰਟਾ ਰਾੜ ਪਾਇਆ ਕੁੱਤੇ ਨੇ ਉਹ। ਬਸ ਫਿਰ
ਨਹਾੜਦਾ ਬਹੁਤ ਆ ਭਾਈ ਸੂਰ, ਇੰਨੀ ਸਪੀਡ ਨਹੀਂ ਦੇਖੀ ਸਾਲੇ
ਬਹੁਤ
ਐਦੀ ਕੀ ਕਰਦੇ ਮੁੜਦੀ ਜਿੱਧਰ ਨੂੰ ਮੂੰਹ ਹੋ ਗਿਆ ਬਸ ਉਧਰ ਹੋ ਜਾਣਾ ਨੇ।
ਨੂੰ। ਕੱਟੇ ਮਣਾ ਜਾਂਦਾ ਤਾਂ ਮੂਹਰੇ ਨੱਠਿਆ, ਕੁੱਤੇ ਤੋਂ ਉੱਚਾ ਤਾ।
ਨਾ ਇਹਨੂੰ ਰਾਤ ਨੂੰ ਠੰਡ ਲੱਗਦੀ ਇੰਨੀ, ਨਹੀਂ ਤਾਂ ਸਾਂਟ ਇਹਦੇ ਫਸਲੇ ਤੋਂ।
ਸਾਰੀ ਰਾਤ ਤਾਂ ਘੁੰਮੀ ਜਾਂਦਾ ਸਾਲਾ ਜਦ ਮੁੱਢੀ ਕਿਤੇ
ਸਾਰੇ ਰੌਲਾ ਪੱਟੇ ਮੈਂ ਸਾਡੇ ਦੇਖੀ ਸਹੀ ਜਾ ਕੇ
ਹਲੇ ਗੰਨਾ ਲਾਉਣ ਨੂੰ ਫਿਰਦੇ ਉੱਥੇ।
ਸਾਰੇ ਰਲੇ ਆਏ ਪੜਤੀਆਂ
ਪਹਿਲਾਂ ਤਾਂ ਆਪਣੇ ਇੱਥੇ ਵੀ ਘੁੰਮੀ ਜਾਂਦੇ ਤੇ ਪਹਿਲਾਂ।
ਆ ਉੱਥੇ ਹੈਗਾ ਸੂਰ ਇੱਥੇ
ਹੈ ਮੋਟਰ ਪਰ ਆ ਜਾਂਦੇ ਇੱਥੇ ਇੱਥੇ ਨੂੰ ਰੱਖਦੇ ਆ।
ਹਾਂ, ਲਸਣ ਲੁਸਣ ਕਿੰਨੇ ਬੋਲੇ ਵੀ ਤੇ ਜ਼ਿਆਦਾ
ਐਤਕੀ ਉਹ ਲੈ ਕੇ ਆਉਣੀ ਆ ਯਾਰ, ਸੱਤ ਹਜ਼ਾਰ ਰੁਪਏ ਦੀ ਉਹ ਹਾਂ, ਝਟਕਾ ਜਿਹਾ ਦੰਦੀ ਜਿਹੜੀ ਉਹ ਪਾਸ ਆ ਉਹ ਹਨਾ ਮੰਮੇ ਬਾਈ।
ਕਰੰਟ ਵਾਲੀ। ਹੂੰ, ਠੀਕ ਆ। ਹੂੰ,
ਮੱਕੀ ਮੱਕੀ ਨੂੰ ਲਾਉਂਗੇ ਨਾਲੇ ਉੱਥੇ ਉਹ ਲਿਆ ਕੇ ਰੱਖ ਲੈਣੀ ਮੋਟਰ ਚ ਐਤਕੀ।
ਪਾਸ ਇਹ ਆ, ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ।
ਛੇ ਹਜ਼ਾਰ ਰੁਪਏ ਦੀ ਆ, ਛੇ ਸੱਤ ਹਜ਼ਾਰ ਦੀ।
ਜੇ ਕੋਈ ਨੁਕਸਾਨ ਹੋਊਗਾ
ਨੁਕਸਾਨ ਕਿਆ ਹੋਣਾ ਬਾ।
ਉਹ ਨਾ ਨਾ ਨੁਕਸਾਨ ਨਹੀਂ ਹੈਗਾ, ਉਹ ਝਟਕਾ ਮਾਰਦੀ ਬਸ
ਫਿਰ ਬੈਲ ਲਾ ਦਿੰਦੀ ਹੈ ਬਸ ਫਿਰ।
ਨੁਕਸਾਨ ਤਾਂ ਨਹੀਂ ਹੁੰਦਾ ਉਹਦੀ ਗੱਲ।
ਉਹਦੇ ਨਾਲ, ਉਹ ਝਟਕਾ ਲਾਉਂਦੀ ਆ।
ਝਟਕਾ ਲਾਉਂਦੀ ਆ ਹੱਥ ਲੱਗ ਕੇ।
ਭਲੇਖੇ ਖਿਲਾਫ ਹੀ ਨਾ ਚੈੱਕ ਕਰ ਲੈ ਜੀ।
ਕਾਲੇ ਨੇ ਕਰ ਲਿਆ ਤਾ, ਕਾਲੇ ਨੇ ਦੇਖੋ ਐ ਡੋਲ ਡੋਲ ਤੁਰਿਆ ਜਾਵੇ ਉੱਥੇ ਕਮਾਲਪੁਰ ਲਾਇਆ ਹੋਇਆ ਤਾਂ ਉਹਨਾਂ ਨੇ ਹੈ ਵੀ ਜਦ ਤੈਨੂੰ ਪਤਾ ਹੀ ਲੱਗ ਗਿਆ ਵੀ ਇਹਨੇ ਤੈਨੂੰ ਝਟਕਾ ਮਾਰਿਆ ਹੈ।
ਮਾਰਦੀ ਵੀ ਆ।
ਕਹਿੰਦਾ ਯਾਰ।